ਇਹ ਉਦੋਂ ਮੈਂ ਇੱਕ ਸਾਲ ਦਾ ਸੀਗਾ ਤੇ ਉਦੋਂ ਬੁਖਾਰ ਹੋਇਆ ਸੀਗਾ ਤੇ ਉਹ ਡਾਕਟਰ ਸਾਹਿਬ ਕੋਈ ਹੈਗੇ ਸੀ ਆਰਐਮਪੀ, ਉਹਨਾਂ ਨੇ ਇੰਜੈਕਸ਼ਨ ਲਾਇਆ ਤੇ ਉਹਦੇ ਨਾਲ ਇੱਕਦਮ ਬੁਖਾਰ ਲੱਥ ਗਿਆ ਤੇ ਸਰੀਰ ਕਹਿੰਦੇ ਵੀ ਠੰਡਾ ਦਿੱਤਾ ਹੋ ਗਿਆ ਤੇ ਉਹਦੇ ਨਾਲ ਮੇਰੀਆਂ ਸਵੇਰੇ ਲੱਤਾਂ ਲਮਕੀਆਂ ਪਈਆਂ ਸੀਗੀਆਂ ਤੇ ਫਿਰ ਪੋਲੀਓ ਹੋ ਗਿਆ। ਇਲਾਜ ਇਹਨਾਂ ਨੇ ਕਾਫੀ ਕਰਵਾਇਆ ਸੀਗਾ, ਜਿੱਥੇ ਵੀ ਇਹਨਾਂ ਨੂੰ ਕਿਸੇ ਨੇ ਦੱਸ ਪਾਉਣੀ ਵੀ ਫਲਾਣੀ ਜਗ੍ਹਾ ਤੇ ਕਈ ਬਾਬਿਆਂ ਦੇ ਉਸ ਵਕਤ ਝਾੜ ਪੂਜ ਉਹ ਚੀਜ਼ ਕਰਾਈਆਂ, ਬੜੀਆਂ ਮਾਲਸ਼ਾਂ ਕਰਵਾਈਆਂ ਇਹਨਾਂ ਨੇ, ਮੇਰੇ ਪਰਿਵਾਰ ਨੇ ਜੋ ਵੀ ਇਹਨਾਂ ਕੋਲ ਬਣਦਾ ਰਿਹਾ ਉਹ ਕਰਦੇ ਰਹੇ ਆ ਤੇ ਪਰ ਨਹੀਂ ਗੱਲ ਬਣੀ। ਹਾਂਜੀ, ਦਿੱਕਤਾਂ ਲੱਤਾਂ ਬਗੈਰ ਤੇ ਬਹੁਤ ਜ਼ਿਆਦੀਆਂ ਆਉਂਦੀਆਂ ਤੇ ਖਾਸ ਕਰਕੇ ਬਚਪਨ ਦੇ ਵਿੱਚ ਜਦੋਂ ਸਮਝ ਹੀ ਨਹੀਂ ਹੁੰਦੀ ਉਸ ਵਕਤ ਫਿਰ ਮੰਮੀ ਹੋਰੀ ਮੈਨੂੰ ਚੁੱਕ ਕੇ ਛੱਡ ਕੇ ਆਉਂਦੇ ਸੀ, ਕਦੀ ਡੈਡੀ ਸਾਈਕਲ ਤੇ ਛੱਡ ਕੇ ਆਉਂਦੇ ਸੀ ਸਕੂਲੋਂ ਤੇ ਇਸੇ ਤਰ੍ਹਾਂ ਇਹਨਾਂ ਨੇ ਮੈਨੂੰ ਲੈ ਕੇ ਵੀ ਆਉਣਾ।
ਪਹਿਲਾਂ ਤੁਸੀਂ ਦੁਕਾਨ ਕਰਦੇ ਸੀ ਕਿ ਜਾਂ ਸ਼ੁਰੂ ਤੋਂ ਹੀ ਤੁਸੀਂ ਆਪਣਾ ਸਮਾਨ ਰੱਖ ਕੇ ਇਸ ਤਰ੍ਹਾਂ ਫੇਰੀ ਲਾਉਂਦੇ ਰਹੇ?
ਨਹੀਂ, ਮੈਂ ਪਲੱਸ ਟੂ ਹੋਣ ਤੋਂ ਬਾਅਦ ਹੀ ਕੰਮ ਕਰਨਾ ਸ਼ੁਰੂ ਕਰਤਾ। ਮੈਂ ਸਟਾਰਟਿੰਗ 'ਚ ਗੋਲੇ ਵੇਚਣੇ ਸ਼ੁਰੂ ਕੀਤੇ ਸੀਗੇ। ਪੂਰੀ ਸੁਸਾਇਟੀ ਕੀ ਹਿੰਦੂ ਮੁਸਲਮਾਨ ਛੋਟਾ ਵੱਡਾ ਜਿੰਨੇ ਵੀ ਮੇਰੇ ਭੈਣ ਭਰਾ ਸਾਰੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਜਿੰਨੇ ਵੀ ਯੋਗਾ ਹੁੰਦਾ ਉਹਨੂੰ ਆਪਣੇ ਹਿਸਾਬ ਨਾਲ ਕੰਮਕਾਰ ਕਰਨਾ ਚਾਹੀਦਾ। ਤਕਰੀਬਨ ਇੱਕੋ ਹੀ ਜਿਹੀ ਚੀਜ਼ ਵੇਖਣੀ ਚਾਹੀਦੀ ਕਿ ਅਸੀਂ ਡਿਸੇਬਲ ਹਾਂ ਤੇ ਚਲੋ ਆਪਾਂ ਮੰਗ ਲਈਏ।
ਕਦੀ ਰੱਬ ਦੇ ਨਾਲ, ਕਦੀ ਉਸ ਪਰਮਾਤਮਾ ਦੇ ਨਾਲ ਕਦੀ ਨਾਰਾਜ਼ਗੀ ਹੁੰਦੀ ਆ, ਕਦੀ ਗੁੱਸਾ ਗਿਲਾ ਹੁੰਦਾ?
ਨਹੀਂ ਜੀ, ਕਦੀ ਨਹੀਂ।
ਕਿ ਲੱਗਦਾ ਇੰਨੀਆਂ ਖੁਆਇਸ਼ਾਂ ਜਿਹੜੀਆਂ ਬੰਦੇ ਨੂੰ ਨਹੀਂ ਰੱਖਣੀਆਂ ਚਾਹੀਦੀਆਂ, ਜੋ ਪਰਮਾਤਮਾ ਜਿੱਥੇ ਰੱਖਦਾ ਉਸੇ ਰਜ਼ਾ ਵਿੱਚ ਰਹਿਣਾ ਚਾਹੀਦਾ ਬੰਦੇ ਨੂੰ।
ਪਰ ਇਹਦੇ ਨਾਲ ਨਾਲ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਜਿੱਥੇ ਹੈਗੇ ਆ ਉਹਨੂੰ ਆਪਣੀ ਜ਼ਿੰਦਗੀ ਨੂੰ ਪ੍ਰਮੋਟ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਘਨੂਪੁਰ ਕਾਲਿਆਂ ਦੇ ਉਸ ਨੌਜਵਾਨ ਦੀ ਜਿਹਦਾ ਨਾਂ ਇੰਦਰਜੀਤ ਸਿੰਘ ਲਾਲੀ ਆ, ਜਿਹਨੂੰ ਬਚਪਨ ਤੋਂ ਪੋਲੀਓ ਹੋਇਆ ਇੱਕ ਸਾਲ ਦੀ ਉਮਰ ਵਿੱਚ ਅਤੇ ਉਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਆਪਣੇ ਆਪ ਨੂੰ ਲਾਚਾਰ ਨਾ ਸਮਝਦਾ ਹੋਇਆ ਮਿਹਨਤ ਕਰਦਾ ਦਿਖਾਈ ਦੇ ਰਿਹਾ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਅਜਿਹੇ ਨੌਜਵਾਨ ਜਿਨ੍ਹਾਂ ਨੂੰ ਪੋਲੀਓ ਹੋਇਆ ਹੁੰਦਾ ਜਾਂ ਜਿਹੜਾ ਚੱਲਣ ਫਿਰਨ ਵਿੱਚ ਅਸਮਰਥ ਹੁੰਦੇ ਨੇ, ਉਹ ਆਪਣੇ ਆਪ ਨੂੰ ਕਿਤੇ ਹੀਨ ਭਾਵਨਾ ਮਹਿਸੂਸ ਕਰਦੇ ਨੇ, ਆਪਣੇ ਆਪ ਨੂੰ ਕਿਤੇ ਦੁਨੀਆ ਤੋਂ ਅਲੱਗ ਮਹਿਸੂਸ ਕਰਦੇ ਨੇ ਅਤੇ ਖਾਸ ਕਰਕੇ ਭੀਖ ਮੰਗਣ ਦਾ ਜਿਹੜਾ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਇਹ ਨੌਜਵਾਨ ਹੱਥੀਂ ਕਿਰਤ ਕਰ ਰਿਹਾ, ਭਾਵੇਂ ਚੱਲ ਨਹੀਂ ਸਕਦਾ ਚੰਗੀ ਤਰ੍ਹਾਂ, ਪਰ ਫਿਰ ਵੀ ਆਪਣਾ ਹੱਥ ਹੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਗੱਡੀ ਆ, ਇਹ ਜਿਹੜੀ ਗੱਡੀ ਇਸਨੇ ਆਪਣੇ ਚੱਲਣ ਫਿਰਨ ਵਾਸਤੇ ਤਿਆਰ ਕੀਤੀ ਸੀ, ਪਰ ਇਸ ਗੱਡੀ ਦੇ ਉੱਤੇ ਇਸਨੇ ਜਿਹੜਾ ਸਾਈਕਲ ਉੱਤੇ ਸਾਰਾ ਸਮਾਨ ਜਿਹੜਾ ਕਿ ਇੱਕ ਘਰੇਲੂ ਸਮਾਨ ਕਹਿ ਲਈਏ, ਜਿਹੜਾ ਦਸ ਜਿਹੜਾ ਬਾਲਟੀ ਤੋਂ ਲੈ ਕੇ ਪਲਾਸਟਿਕ ਦਾ ਜਿੰਨਾ ਵੀ ਸਮਾਨ ਹੁੰਦਾ ਘਰ ਦਾ ਘਰੇਲੂ ਵਰਤਣ ਵਾਲਾ, ਸਾਰਾ ਸਮਾਨ ਇਸ ਨੌਜਵਾਨ ਨੇ ਆਪਣੀ ਗੱਡੀ ਦੇ ਨਾਲ ਬੰਨ੍ਹ ਲਿਆ ਅਤੇ ਉਸ ਤੋਂ ਬਾਅਦ ਨਾਲ ਨਾਲ ਸਾਈਕਲ ਚਲਾਉਂਦਾ ਰਿਹਾ ਤੇ ਨਾਲ ਨਾਲ ਹੋਕਾ ਦਿੰਦਾ ਰਿਹਾ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਲਾਲੀ ਵੀਰ, ਕਦੋਂ ਦੇ ਹਾਲਾਤ ਤੁਹਾਡੇ ਇਸ ਤਰ੍ਹਾਂ ਦੇ ਨੇ? ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ। ਪੋਲੀਓ ਤੁਹਾਨੂੰ ਕਿੰਨੀ ਉਮਰ 'ਚ ਹੋ ਗਿਆ ਸੀ?
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਸ ਤਰ੍ਹਾਂ ਭਾਜੀ ਹੋਰੀ ਕਹਿ ਰਹੇ ਕਿ ਪੋਲੀਓ ਕਦੋਂ ਹੋਇਆ, ਇਹ ਉਦੋਂ ਮੈਂ ਇੱਕ ਸਾਲ ਦਾ ਸੀਗਾ ਤੇ ਉਦੋਂ ਬੁਖਾਰ ਹੋਇਆ ਸੀਗਾ ਤੇ ਉਹ ਡਾਕਟਰ ਸਾਹਿਬ ਕੋਈ ਹੈਗੇ ਸੀ ਆਰ ਐਮ ਪੀ, ਉਹਨਾਂ ਨੇ ਇੰਜੈਕਸ਼ਨ ਲਾਇਆ ਤੇ ਉਹਦੇ ਨਾਲ ਇੱਕਦਮ ਬੁਖਾਰ ਲੱਥ ਗਿਆ ਤੇ ਸਰੀਰ ਕਹਿੰਦੇ ਵੀ ਠੰਡਾ ਦਿੱਤਾ ਹੋ ਗਿਆ ਤੇ ਉਹਦੇ ਨਾਲ ਮੇਰੀਆਂ ਸਵੇਰੇ ਲੱਤਾਂ ਲਮਕੀਆਂ ਪਈਆਂ ਸੀਗੀਆਂ ਤੇ ਫਿਰ ਪੋਲੀਓ ਹੋ ਗਿਆ।
ਤੇ ਲਾਲੀ ਜੀ, ਕਿੱਥੇ ਕਿੱਥੇ ਤੁਹਾਡੇ ਪਰਿਵਾਰ ਨੇ ਉਸ ਤੋਂ ਬਾਅਦ ਤੁਹਾਡਾ ਇਲਾਜ ਕਰਾਇਆ? ਜਿਹੜਾ ਤੁਹਾਡਾ ਬਚਪਨ 'ਚ ਜਿਹੜਾ ਪੋਲੀਓ ਜਾਂ ਡਾਕਟਰ ਦੇ ਗਲਤ ਟੀਕੇ ਨਾਲ ਲੱਗ ਗਿਆ ਕਾਰਨ ਤੁਹਾਡੀ ਜ਼ਿੰਦਗੀ ਖਰਾਬ ਹੋ ਗਈ, ਉਸ ਤੋਂ ਬਾਅਦ ਕਿੱਥੇ ਕਿੱਥੇ ਤੁਹਾਡਾ ਇਲਾਜ ਕਰਾਇਆ ਗਿਆ?
ਇਲਾਜ ਇਹਨਾਂ ਨੇ ਕਾਫੀ ਕਰਵਾਇਆ ਸੀਗਾ, ਜਿੱਥੇ ਵੀ ਇਹਨਾਂ ਨੂੰ ਕਿਸੇ ਨੇ ਦੱਸ ਪਾਉਣੀ ਵੀ ਫਲਾਣੀ ਜਗ੍ਹਾ ਤੇ, ਕਈ ਬਾਬਿਆਂ ਦੇ ਉਸ ਵਕਤ ਝਾੜ ਪੂਜ ਉਹ ਚੀਜ਼ ਕਰਾਈਆਂ, ਬੜੀਆਂ ਮਾਲਸ਼ਾਂ ਕਰਵਾਈਆਂ ਇਹਨਾਂ ਨੇ ਮੇਰੇ ਪਰਿਵਾਰ ਨੇ, ਜੋ ਵੀ ਇਹਨਾਂ ਕੋਲ ਬਣਦਾ ਰਿਹਾ ਉਹ ਕਰਦੇ ਰਹੇ ਆ ਤੇ ਪਰ ਨਹੀਂ ਗੱਲ ਬਣੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਤੁਸੀਂ ਕਿੰਨੇ ਭੈਣ ਭਰਾ ਹੋ ਤੇ ਜਦੋਂ ਤੁਸੀਂ ਜਿਉਂ-ਜਿਉਂ ਵੱਡੇ ਹੋਏ ਤੇ ਉਹ ਤੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਜਿਹੜੀ ਲੱਤ 'ਤੇ ਪੋਲੀਓ ਹੋ ਚੁੱਕਿਆ ਵਾ, ਤੇ ਉਸ ਤੋਂ ਬਾਅਦ ਜ਼ਿੰਦਗੀ 'ਚ ਕਿੰਨਾ ਕੁ ਸੰਘਰਸ਼ ਕਰਨਾ ਪਿਆ ਤੁਹਾਨੂੰ?
ਜੀ। ਉਹ ਤੋਂ ਬਾਅਦ ਜਦੋਂ ਉਹ ਸੰਭਾਲੀ, ਉਦੋਂ ਬਸ ਇਸ ਤਰ੍ਹਾਂ ਹੀ ਦੇਖਦੇ ਵੀ ਪੋਲੀਓ ਉਹਦੇ ਨਾਲ ਹੀ ਖੇਡਦੇ ਮਲਦੇ ਰਹੇ ਆ। ਤੇ ਜਿਹੜੇ ਮੇਰੇ ਭੈਣ ਭਰਾ ਆ, ਦੋ ਮੇਰੀਆਂ ਭੈਣਾਂ ਸੀ ਮੇਰੇ ਤੋਂ ਛੋਟੀਆਂ, ਇੱਕ ਮੇਰਾ ਵੱਡਾ ਭਰਾ ਸੀਗਾ। ਤੇ ਸੰਘਰਸ਼ ਇਸ ਤਰ੍ਹਾਂ ਕਰਨਾ ਪਿਆ ਕਿ ਮੇਰੇ ਮੰਮੀ ਡੈਡੀ ਹੋਰਾਂ ਨੇ ਬੜੀ ਵਧੀਆ ਸੋਚ ਰੱਖੀ, ਉਹਨਾਂ ਨੇ ਇਹ ਨਹੀਂ ਸਮਝਿਆ ਕਿ ਮੈਂ ਹੈਂਡੀਕੈਪ ਹਾਂ। ਉਹਨਾਂ ਨੇ ਮੈਨੂੰ ਸਕੂਲੇ ਪਾਇਆ, ਜਿੰਨੀ ਉਹਨਾਂ ਕੋਲ ਹੋ ਸਕਦੀ ਉਹਨਾਂ ਨੇ ਮੈਨੂੰ ਵਧੀਆ ਤਾਲੀਮ ਦਿਲਾਈ ਹੈ। ਤੇ ਉਸ ਤਾਲੀਮ ਦੇ ਅਨੁਸਾਰ ਅੱਜ ਮੇਰੇ ਕੋਲ ਜੋ ਕੁਛ ਵੀ ਹੈ ਮੈਂ ਸਮਝ ਉਹਦੇ ਨਾਲ ਨਾਲ ਹੀ ਮੈਂ ਕੰਮ ਕਰਦਾ ਪਿਆ, ਕਿਉਂਕਿ ਇਸ ਕੰਮ ਦੇ ਵਿੱਚ ਪੜ੍ਹਾਈ ਦੀ ਬਹੁਤ ਲੋੜ ਪੈਂਦੀ ਹੈ ਤੇ ਉਹ ਵਰਾਇਟੀ ਵਰੂਟੀ ਵੇਖਣੀ ਸਾਰਾ ਕੁਛ, ਉਹਦੇ ਨਾਲ ਫਿਰ ਪੜ੍ਹਾਈ ਦੇ ਨਾਲ ਮੈਂ ਕੰਮ ਕਰਦਾ।
ਬਿਲਕੁਲ। ਮੈਨੂੰ ਇਹ ਦੱਸੋ ਤੁਸੀਂ ਕਿੱਥੋਂ ਤੱਕ ਪੜ੍ਹੇ ਜੇ, ਤੁਹਾਡੀ ਪੜ੍ਹਾਈ ਕਿੱਥੇ ਤੱਕ ਆ? ਜਦੋਂ ਸਕੂਲ ਜਾਂਦੇ ਸੀ ਉਦੋਂ ਕਿੰਨੀ ਮੁਸ਼ਕਲ ਆਉਂਦੀ ਸੀ ਤੁਹਾਨੂੰ? ਆਮ ਬੱਚਿਆਂ ਨਾਲੋਂ ਕਦੇ ਬੜਾ ਤੁਹਾਡਾ ਫਰਕ ਹੈ ਚੱਲਣ ਫਿਰਨ ਵਿੱਚ ਵਾਸਤੇ। ਤੁਹਾਡਾ ਵੀ ਕਦੇ ਜੀਅ ਕਰਦਾ ਸੀ ਤੁਹਾਡੇ ਜਿਹੜੇ ਯਾਰ ਦੋਸਤ ਨੇ ਨਾਲ ਦੇ, ਉਹ ਭੱਜ ਕੇ ਕੰਮ ਕਰਦੇ ਨੇ, ਖੇਡਦੇ ਮਲਦੇ ਨੇ, ਕਦੀ ਤੁਸੀਂ ਮਨ 'ਚ ਵਿਚਾਰ ਲਿਆਂਦਾ ਬਚਪਨ 'ਚ ਵੀ ਯਾਰ ਪਰਮਾਤਮਾ ਜੇਕਰ ਮੈਨੂੰ ਤੂੰ ਠੀਕ ਰੱਖਦਾ ਤੇ ਸ਼ਾਇਦ ਮੈਂ ਵੀ ਤੁਹਾਡੇ ਵਾਂਗੂ ਇਸ ਬੱਚਿਆਂ ਵਾਂਗੂ ਮੈਂ ਵੀ ਹੱਸਦਾ ਬੈਠਦਾ ਤੇ ਖੇਡਦਾ ਨਾਲੇ ਨਾਲੇ?
ਹਾਂਜੀ, ਦਿੱਕਤਾਂ ਲੱਤਾਂ ਬਗੈਰ ਤਾਂ ਬਹੁਤ ਜ਼ਿਆਦੀਆਂ ਆਉਂਦੀਆਂ ਤੇ ਖਾਸ ਕਰਕੇ ਬਚਪਨ ਦੇ ਵਿੱਚ ਜਦੋਂ ਸਮਝ ਹੀ ਨਹੀਂ ਹੁੰਦੀ ਉਸ ਵਕਤ ਫਿਰ ਮੰਮੀ ਹੋਰੀ ਮੈਨੂੰ ਚੁੱਕ ਕੇ ਛੱਡ ਕੇ ਆਉਂਦੇ ਸੀ, ਕਦੀ ਡੈਡੀ ਸਾਈਕਲ 'ਤੇ ਛੱਡ ਕੇ ਆਉਂਦੇ ਸੀ ਸਕੂਲੋਂ, ਤੇ ਇਸੇ ਤਰ੍ਹਾਂ ਇਹਨਾਂ ਨੇ ਮੈਨੂੰ ਲੈ ਕੇ ਵੀ ਆਉਣਾ। ਬੜੀ ਔਖਿਆਈ ਦੇ ਨਾਲ ਮਤਲਬ ਪੜ੍ਹਾਈ ਕੀਤੀ। ਤੇ ਬਾਕੀ ਜਿਹੜੇ ਸਕੂਲ ਦੇ ਵਿੱਚ ਜਿਹੜਾ ਬੱਚੇ ਸੀ ਆਮ ਖੇਡਦੇ ਮਲਦੇ ਸੀ, ਉਹਨਾਂ ਸਾਰਿਆਂ ਦਾ ਮੇਰੇ ਵਾਸਤੇ ਤਕਰੀਬਨ ਸਾਰੇ ਠੀਕ ਠਾਕ ਸੀਗੇ, ਕੋਈ ਉਹੋ ਜਿਹੀ ਹੀਣ ਭਾਵਨਾ ਨਹੀਂ ਉਹਨਾਂ ਨੇ ਕੀਤੀ। ਤੇ ਬਾਕੀ ਉਹਨਾਂ ਨੂੰ ਖੇਡਦਿਆਂ ਵੇਖ ਕੇ ਕਦੀ ਕਦੀ ਮਨ 'ਚ ਹੁੰਦਾ ਸੀਗਾ ਵੀ ਇਸ ਤਰ੍ਹਾਂ ਹੈ ਮੈਂ ਵੀ ਉਹਨਾਂ ਵਾਂਗੂ ਖੇਡਾਂ, ਪਰ ਕੋਈ ਜ਼ਿਆਦਾ ਤੰਗੀ ਨਹੀਂ ਆਈ ਕਿਉਂਕਿ ਉਹਨਾਂ ਦੇ ਨਾਲ ਖੇਡਣਾ, ਉਹਨਾਂ ਨੇ ਕੋਈ ਹੀਣ ਭਾਵਨਾ ਨਹੀਂ ਕੀਤੀ, ਉਸ ਕਰਕੇ ਮੈਂ ਵਧੀਆ ਢੰਗ ਨਾਲ ਉਹਨਾਂ ਨਾਲ ਖੇਡਦਾ ਮਲਦਾ ਰਿਹਾ।
ਤੇ ਮੈਨੂੰ ਇੱਥੋਂ ਲਾਲੀ, ਤੁਹਾਡੇ ਬਚਪਨ 'ਚ ਤੁਹਾਡੇ ਯਾਰ ਦੋਸਤ ਕਿੰਨੀ ਤੁਹਾਡੀ ਸਪੋਰਟ ਕਰਦੇ ਰਹੇ ਸੀ? ਕਿਹੜੀ ਕਲਾਸ ਤੱਕ ਤੁਸੀਂ ਪੜ੍ਹਾਈ ਕੀਤੀ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਗਾਂਹ ਕਿਉਂ ਨਹੀਂ ਪੜ੍ਹਾਈ ਕਰ ਸਕਦੇ ਤੁਸੀਂ?
ਹਾਂਜੀ, ਮੈਂ ਪਲੱਸ ਟੂ ਤੱਕ ਪੜ੍ਹਾਈ ਕੀਤੀ ਹੈ ਜੀ, ਅਤੇ ਬਾਕੀ ਦਾ ਜਿਹੜੇ ਦੋਸਤ ਦਾਸਤ ਮੇਰੇ ਸਾਰੇ, ਉਹ ਮੈਨੂੰ ਬਹੁਤ ਵਧੀਆ ਕੋਆਪਰੇਟ ਕਰਦੇ ਰਹੇ ਆ। ਮੇਰੇ ਹਰ ਛੋਟੇ ਮੋਟੇ ਕੰਮ ਦੇ ਵਿੱਚ ਬੈਗ ਫੜ ਕੇ ਲੈ ਕੇ ਜਾਣਾ, ਇੱਥੋਂ ਤੱਕ ਕਿ ਮੈਂ ਪਾਣੀ ਵੀ ਪੀਣ ਦੀ ਲੋੜ ਹੁੰਦੀ ਸੀ ਤਾਂ ਮੈਨੂੰ ਪਾਣੀ ਵੀ ਖੁਦ ਪਿਆਉਂਦੇ ਰਹੇ ਮੇਰੇ ਯਾਰ ਦੋਸਤ, ਇੰਨੇ ਵਧੀਆ ਸੀ ਇਹ ਸਾਰੇ, ਅਤੇ ਮੈਨੂੰ ਸਕੂਲ 'ਚ ਕੋਈ ਜ਼ਿਆਦਾ ਤੰਗੀ ਨਹੀਂ ਆਈ ਵੀ।
ਤੇ ਪੜ੍ਹਾਈ ਗਾਂਹ ਅਗਲੇ ਬੰਨੇ ਨਹੀਂ, ਬੀਏ ਨਹੀਂ ਕੀਤੀ, ਗਾਂਹ ਪੜ੍ਹਾਈ ਨਹੀਂ ਕੀਤੀ ਤੇ ਨੌਕਰੀ ਦੇ ਬਾਰੇ ਸੋਚਿਆ ਨਹੀਂ ਕਿ ਜ਼ਿੰਦਗੀ 'ਚ ਨੌਕਰੀ ਸਰਕਾਰੀ ਅਪਲਾਈ ਕੀਤੀ ਜਾਵੇ? ਕਿੰਨੇ ਕੁ ਕਦੀ ਭਾਈ ਨਾਲ ਨਹੀਂ ਕੀਤੀ ਨੌਕਰੀ ਬਾਰੇ ਸੰਬੰਧ 'ਚ?
ਹਾਂਜੀ, ਕੀਤੀ ਸੀ। ਮੈਂ ਕੋਈ ਅੱਠ ਨੌ ਵਾਰੀ ਇੰਟਰਵਿਊ ਦਿੱਤੀ ਆ, ਪਰ ਨਹੀਂ ਗੱਲ ਬਣੀ। ਅਤੇ ਉਸ ਤੋਂ ਬਾਅਦ ਮੈਂ ਇਹ ਵੇਖਦਾ ਰਿਹਾ ਵੀ ਜਦੋਂ ਮੈਂ ਜਾਂਦਾ ਸੀ ਇੰਟਰਵਿਊ ਦੇਣ, ਉੱਥੇ ਬਹੁਤ ਹੈਂਡੀਕੈਪ ਬੰਦੇ ਆਉਂਦੇ ਸੀਗੇ, ਉਹ ਮੇਰੇ ਤੋਂ ਵੀ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਸੀਗੇ। ਇਸ ਕਰਕੇ ਪਲੱਸ ਟੂ ਦੇ ਵਿੱਚ ਨਹੀਂ ਮਤਲਬ ਗੱਲ ਬਣੀ ਅਤੇ ਪੋਸਟਾਂ ਬਹੁਤ ਘੱਟ ਹੁੰਦੀਆਂ। ਅਤੇ ਫਿਰ ਉਸ ਤੋਂ ਬਾਅਦ ਇਹ ਕਰਦਿਆਂ ਕਰਦਿਆਂ ਦੋ ਹਜ਼ਾਰ ਛੇ ਆ ਗਿਆ ਅਤੇ ਮੇਰਾ ਧਿਆਨ ਇਸ ਕੰਮ ਦੇ ਵਿੱਚ ਹੋ ਗਿਆ, ਅਚਾਨਕ ਇਹ ਸ਼ੁਰੂ ਹੋ ਗਿਆ ਅਤੇ ਉਸ ਤੋਂ ਬਾਅਦ ਮੈਂ ਇਸੇ ਚੀਜ਼ ਦਾ ਜ਼ਿਆਦਾ ਧਿਆਨ ਦਿੱਤਾ ਹੈ।
ਮੈਨੂੰ ਇਹ ਸਭ ਦੋ ਹਜ਼ਾਰ ਛੇ ਤੁਸੀਂ ਜਿਵੇਂ ਇਹ ਕੰਮ ਸ਼ੁਰੂ ਕੀਤਾ ਵਾ, ਪਹਿਲਾਂ ਤੁਸੀਂ ਦੁਕਾਨ ਕਰਦੇ ਸੀ ਕਿ ਜਾਂ ਸ਼ੁਰੂ ਤੋਂ ਹੀ ਤੁਸੀਂ ਆਪਣਾ ਸਮਾਨ ਰੱਖ ਕੇ ਇਸ ਤਰ੍ਹਾਂ ਫੇਰੀ ਲਾਉਂਦੇ ਰਹੇ ਸੀ?
ਨਹੀਂ, ਮੈਂ ਪਲੱਸ ਟੂ ਹੋਣ ਤੋਂ ਬਾਅਦ ਹੀ ਕੰਮ ਕਰਨਾ ਸ਼ੁਰੂ ਕਰਤਾ। ਮੈਂ ਸਟਾਰਟਿੰਗ 'ਚ ਗੋਲੇ ਵੇਚਣੇ ਸ਼ੁਰੂ ਕੀਤੇ ਸੀਗੇ। ਹਾਂਜੀ, ਉਸ ਤੋਂ ਬਾਅਦ ਮੈਂ ਗੋਲੇ ਵੇਚੇ, ਫਿਰ ਮੈਂ ਛੋਟੀ ਜਿਹੀ ਦੁਕਾਨ ਘਰ ਦੇ ਵਿੱਚ ਪਾਈ ਕਰਿਆਨੇ ਦੀ, ਅਤੇ ਉਹ ਨਹੀਂ ਸੀ ਇੰਨੀ ਖਾਸ ਚੱਲੀ ਚੁੱਲੀ। ਉਸ ਤੋਂ ਬਾਅਦ ਮੈਂ ਇੱਕ ਪੀ ਸੀ ਓ 'ਤੇ ਕੰਮ ਕੀਤਾ ਅਤੇ ਪੀ ਸੀ ਓ ਤੋਂ ਹੀ ਮੈਨੂੰ ਠੇਕੇ 'ਤੇ ਲੱਗ ਗਿਆ, ਸ਼ਰਾਬ ਵਾਲੇ ਠੇਕੇ 'ਤੇ, ਚੱਡਿਆਂ ਦੇ ਠੇਕੇ ਹੁੰਦੇ ਸੀਗੇ। ਇੱਕ ਸਾਲ ਮੈਂ ਉੱਥੇ ਕੰਮ ਕੀਤਾ। ਉਹ ਠੇਕੇ 'ਤੇ ਕੰਮ ਕਰਦਿਆਂ ਕਰਦਿਆਂ ਜਿਹੜਾ ਮੇਰਾ ਇੱਕ ਸਾਥੀ ਦੋਸਤ ਸੀ, ਉਹਨੇ ਮੈਨੂੰ ਨੀਲ ਅਤੇ ਫਰਨੈਲ ਤੇਜ਼ਾਬ ਦਾ ਕੰਮ ਸਮਝਾਇਆ। ਮੈਂ ਉਹ ਕਰਨ ਲੱਗ ਪਿਆ। ਗਲੀਆਂ 'ਚ ਜਾਣਾ ਅਤੇ ਲੇਡੀਜ਼ ਨੇ ਮੈਨੂੰ ਕਹਿਣਾ, ਭਾਜੀ ਤੁਸੀਂ ਚਾਹ ਪੋਣੀਆਂ ਲਿਆਇਆ ਕਰੋ, ਸਟੀਲ ਵੂਲ ਐਰਾ ਵਗੈਰਾ ਉਹ ਚੀਜ਼ਾਂ ਲਿਆਇਆ ਕਰੋ। ਮੈਂ ਘਰ ਆਣ ਕੇ ਮੰਮੀ ਨੂੰ ਪੁੱਛਿਆ ਵੀ ਸਟੀਲ ਵੂਲ ਕੀ ਹੁੰਦਾ? ਉਹਨਾਂ ਨੇ ਮੈਨੂੰ ਦਿਖਾਇਆ ਵੀ ਇਹ ਸਟੀਲ ਵੂਲ ਆ, ਅਤੇ ਉਹ ਜਾ ਕੇ ਮੈਂ ਥੋੜ੍ਹਾ ਸਮਾਨ ਉਹ ਵੀ ਲੈ ਆਂਦਾ ਫਿਰ, ਅਤੇ ਉਹਦੇ ਨਾਲ ਮੇਰਾ ਹੋਰ ਰੁਝਾਨ ਵੱਧ ਗਿਆ। ਮੇਰੇ ਰੋਜ਼ ਦਸ ਵੀਹ ਰੁਪਈਏ ਵੱਧ ਵਧਣ ਬਣਨ ਲੱਗ ਪਏ ਅਤੇ ਉਹ ਕਰਦਿਆਂ ਕਰਦਿਆਂ ਫਿਰ ਮੈਂ ਨਾਲ ਇਹ ਕੰਮ ਕਰਨ ਲੱਗ ਪਿਆ।
ਮੈਨੂੰ ਇਹ ਸਭ ਹੁਣ ਤੁਸੀਂ ਗਲੀ ਗਲੀ ਪਿੰਡ ਪਿੰਡ ਜਾਂਦੇ ਹੋ, ਲੋਕਾਂ ਵੱਲੋਂ ਕਿੰਨਾ ਕੁ ਪਿਆਰ ਮਿਲਦਾ, ਮਿਹਨਤ ਕਰਦੇ ਹੋ, ਲੋਕ ਕਿੰਨਾ ਖੁਸ਼ ਹੁੰਦੇ ਨੇ ਵੀ ਭਾਈ ਵੇਖੋ ਬੰਦਾ ਭਾਵੇਂ ਚੱਲ ਫਿਰ ਨਹੀਂ ਸਕਦਾ, ਭਾਵੇਂ ਚੰਗੀ ਤਰ੍ਹਾਂ ਇਹ ਜਿਹੜਾ ਅ, ਬਿਲਕੁਲ ਤੁਰ ਫਿਰ ਨਹੀਂ ਸਕਦਾ, ਪਰ ਫਿਰ ਵੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਵਾ। ਅਸੀਂ ਦੇਖਿਆ ਤੁਸੀਂ ਪੂਰੀ ਜਿਹੜੀ ਆਪਣੀ ਟਰਾਈਸਾਈਕਲ ਆ ਪੂਰੀ ਭਰੀ ਪਈ ਆ ਸਮਾਨ ਦੇ ਨਾਲ ਲੱਦਦੀ ਪਈ ਆ। ਲੋਕਾਂ ਵੱਲੋਂ ਕਿੰਨਾ ਕੁ ਅਪਰੀਸ਼ੀਏਟ ਮਿਲਦਾ, ਲੋਕਾਂ ਵੱਲੋਂ ਕਿੰਨੀ ਕੁ ਇਸ ਚੀਜ਼ ਦੀ ਸ਼ਲਾਘਾ ਕੀਤੀ ਜਾਂਦੀ ਤੁਹਾਡੀ?
ਜੀ, ਮੈਂ ਪੂਰੀ ਸੁਸਾਇਟੀ ਕੀ ਹਿੰਦੂ ਮੁਸਲਮਾਨ ਛੋਟਾ ਵੱਡਾ ਜਿੰਨੇ ਵੀ ਮੇਰੇ ਭੈਣ ਭਰਾ ਸਾਰੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਔਰ ਇੰਨਾ ਕੁ ਮੇਰਾ ਖਿਆਲ ਰੱਖਦੇ ਕਿ ਮੈਨੂੰ ਛੋਟਾ ਜਿਹਾ ਮੇਰੇ ਚੀਜ਼ ਡਿੱਗ ਪੈਂਦੀ ਆ ਨਾ, ਉਹ ਮੈਨੂੰ ਹਫ਼ਤੇ ਬਾਅਦ, ਡੇਢ ਹਫ਼ਤੇ ਬਾਅਦ ਮੈਨੂੰ ਵਾਪਸ ਦੇ ਦਿੰਦੇ ਆ ਲੋਕ। ਅਤੇ ਦੁਆਵਾਂ ਇੰਨੀਆਂ ਕੁ ਭੈਣਾਂ ਭਰਾ ਸਾਰੇ ਦਿੰਦੇ, ਮੈਂ ਕੁਝ ਕਹਿ ਨਹੀਂ ਸਕਦਾ, ਮਤਲਬ ਪ੍ਰਸ਼ੰਸਾ ਨਹੀਂ ਕਰ ਸਕਦਾ ਉਹਨਾਂ ਦੀ ਕੋਈ, ਵੀ ਬਹੁਤ ਜ਼ਿਆਦਾ ਦੁਆਵਾਂ ਮਿਲਦੀਆਂ ਨੇ।
ਮੈਨੂੰ ਇਸ ਵਕਤ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੀ ਕਿੰਨੀ ਸਪੋਰਟ ਆ ਤੁਹਾਡੇ ਮਾਤਾ ਪਿਤਾ ਦੀ? ਤੁਹਾਡੀ ਮੈਰਿਜ ਹੋਈ ਆ, ਤੁਹਾਡੀ ਧਰਮ ਪਤਨੀ ਦੀ, ਪਰਿਵਾਰ ਵੱਲੋਂ ਕਿੰਨੀ ਸਪੋਰਟ ਕੀਤੀ ਜਾਂਦੀ ਤੁਹਾਡੀ?
ਹਾਂਜੀ, ਇਹ ਪਰਿਵਾਰ ਦੇ ਨਾਲ ਸਾਰੀ ਸਪੋਰਟ ਨਾਲ ਹੀ ਹੋ ਰਿਹਾ, ਕਿਉਂਕਿ ਮੇਰੀ ਮਿਸਿਜ ਹੈ, ਉਹ ਵੀ ਹੈਂਡੀਕੈਪ ਹੈ, ਉਹ ਮੰਦਬੁੱਧੀ ਆ, ਪੰਜਾਹ ਪਰਸੈਂਟ ਡਿਸੇਬਲ ਹੈ ਦਿਮਾਗ ਤੋਂ, ਅਤੇ ਉਸ ਦਾ ਘਰ ਦਾ ਸਾਰਾ ਕੰਮ ਕਾਰ ਕਰ ਲੈਂਦੇ ਆ, ਬਾਕੀ ਬਾਹਰ ਆਉਣ ਜਾਂਦਾ ਨਹੀਂ ਅਤੇ ਸਮਾਨ ਮੈਨੂੰ ਉਹੀ ਫੜਾਉਂਦੇ ਆ। ਅਤੇ ਮੇਰੇ ਮੰਮੀ ਆ, ਡੈਡੀ ਦੋ ਸਾਲ ਪਹਿਲਾਂ ਐਕਸਪਾਇਰ ਹੋ ਚੁੱਕੇ ਆ, ਅਤੇ ਦੋ ਮੇਰੇ ਛੋਟੇ ਬੱਚੇ ਆ। ਗੁੜੀਆ ਮੇਰੀ ਸਾਢੇ ਪੰਜ ਸਾਲ ਦੀ ਹੈ ਔਰ ਬੇਟਾ ਮੇਰਾ ਸਾਢੇ ਤਿੰਨ ਸਾਲ ਦਾ ਹੈ।
ਮੈਨੂੰ ਇਸ ਤੋਂ ਬੱਚਿਆਂ ਵੱਲੋਂ, ਖਾਸ ਕਰਕੇ ਤੁਸੀਂ ਪਿਤਾ ਹੋ, ਬੱਚਿਆਂ ਵੱਲੋਂ ਕਿੰਨਾ ਕੁ ਜਦੋਂ ਤੁਸੀਂ ਘਰੇ ਜਾਂਦੇ ਹੋ ਨਾਲ ਬੱਚੇ ਹੈਲਪ ਕਰਦੇ ਨੇ? ਖਾਸ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ ਧੀ ਤੁਹਾਡੀ ਸਾਢੇ ਪੰਜ ਸਾਲ ਦੀ ਆ, ਬੇਟੀ ਕਿੰਨੀ ਸਪੋਰਟ ਕਰਦੀ ਆ ਪਾਪਾ ਨੂੰ, ਆਏ ਗਏ ਨੂੰ ਪਾਣੀ ਪੁੱਛਦੀ ਆ, ਤੁਹਾਨੂੰ ਕਹਿੰਦੀ ਹੈ ਪਾਪਾ ਇਸ ਤਰ੍ਹਾਂ ਵੀ ਮੇਰੇ ਨਾਲ ਬਾਜ਼ਾਰ ਜਾਣਾ, ਜਾਂ ਕਿੰਨੇ ਕੁ ਬੱਚੇ ਤੁਹਾਡੇ ਨਾਲ ਗੱਲਾਂ ਕਰਦੇ ਨੇ?
ਹਾਂਜੀ, ਉਹ ਜਾਂਦੇ ਆ ਸਰ ਬਹੁਤ ਡਿਮਾਂਡਾਂ ਕਰਨ ਡਿਆ ਤੇ ਸਭ ਤੋਂ ਪਹਿਲਾਂ ਤਾਂ ਉਹ ਪੁੱਛਦੇ ਵੀ ਚੀਜ਼ੀ ਕਿਹੜੀ ਲਿਆਂਦੀ ਆ, ਇਸ ਤਰ੍ਹਾਂ ਕੋਈ ਗੱਲਬਾਤ ਕਰਦੇ ਆ। ਫਿਰ ਜੇ ਸਮਾਨ ਫੜ ਦਿੰਦਾ ਹੋਵੇ ਛੋਟਾ ਮੋਟਾ ਛੋਟਾ ਲੈ ਕੇ ਚੱਲ ਜਾਂਦੇ ਆ ਉਹ, ਜਿੰਨੀ ਕੁ ਉਹਨਾਂ ਦੀ ਸਮਝ ਉਹਦੇ ਅਨੁਸਾਰ ਕੰਮ ਵੀ ਕਰਦੇ ਆ ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਸਾਡੇ ਮੰਮੀ ਡੈਡੀ ਇਸ ਤਰ੍ਹਾਂ ਵਾ, ਤੇ ਉਹਦਾ ਉਹ ਹਿਰਖ ਵੀ ਕਰਦੀ ਆ ਬੇਟੀ ਮੇਰੀ ਥੋੜ੍ਹਾ ਕਿਸੇ ਵੇਲੇ। ਤੇ ਉਹ ਮੇਰੇ ਭਰਾ ਨੇ ਇੱਕ ਵਾਰੀ ਉਹਨੂੰ ਇਸ ਤਰ੍ਹਾਂ ਕਿਹਾ ਸੀਗਾ ਤੇਰਾ ਪਾਪਾ ਕਾਲਾ ਆ, ਤੇ ਉਹ ਕਹਿੰਦੀ ਕਿ ਸਾਨੂੰ ਤਾਂ ਇਹੋ ਹੀ ਗੋਰਾ ਲੱਗਦਾ ਹੈ ਇੰਨੀ ਛੋਟੀ ਉਮਰ ਦੇ ਵਿੱਚ ਵੀ। ਤੇ
ਕੀ ਲੱਗਦਾ ਨਹੀਂ ਧੀਆਂ ਅਕਸਰ ਬਾਪ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ ਤੇ ਧੀਆਂ ਜਿਹੜੀਆਂ ਨੇ ਪਿਆਰ ਹੀ ਬਹੁਤ ਕਰਦੀਆਂ ਨੇ? ਅਸੀਂ ਦੇਖਿਆ ਮੁੰਡਿਆਂ ਦੇ ਨਾਲੋਂ ਜ਼ਿਆਦਾ ਧੀਆਂ ਜਿਹੜੀਆਂ ਮਾਂ-ਬਾਪ ਨਾਲੋਂ ਜ਼ਿਆਦਾ ਪਿਆਰ ਕਰਦੀਆਂ ਨੇ।
ਹਾਂਜੀ, ਇਹ ਫਰਕ ਤੇ ਹੈ, ਪਰ ਹਾਲੇ ਮੈਨੂੰ ਇੰਨਾ ਜ਼ਿਆਦਾ ਨਹੀਂ ਲੱਗਦਾ ਕਿਉਂਕਿ ਉਹ ਦੋਵੇਂ ਬੱਚੇ ਇੱਕੋ ਜਿਹੇ ਹੀ ਆ, ਜੋ ਗੁੜੀਆ ਕਰਦੀ ਉਹੀ ਮੁੰਡਾ ਕਰਦਾ ਆ, ਉਹਦੀ ਨਕਲ ਹੀ ਕਰਦਾ ਬਸ। ਤੇ ਜਦੋਂ ਕੁੜੀ ਉਹ ਮੇਰੇ ਕੋਲ ਆਉਂਦੀ ਆ ਉਹ ਉਸ ਤਰ੍ਹਾਂ ਲਾਡੀਆਂ ਕਰਦੀ, ਉਸੇ ਤਰ੍ਹਾਂ ਹੀ ਉਹ ਕਰਦਾ ਆ।
ਤੇ ਮੈਨੂੰ ਇਹ ਲਾਡੀ, ਸਵੇਰੇ ਘਰੋਂ ਨਿਕਲਦੇ ਹੋ, ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਹੋ? ਸਮਾਨ ਜਿਹੜਾ ਤੁਹਾਡਾ, ਜਿਹੜੇ ਸਮਾਨ ਦੀ ਪ੍ਰਕਿਰਿਆ ਵਾ, ਇਹ ਸਮਾਨ ਫਿਰ ਤੁਹਾਨੂੰ ਬੱਚੇ, ਤੁਹਾਡੀ ਵਾਈਫ ਜਾਂ ਤੁਹਾਡੀ ਮਾਤਾ ਜੀ ਤੁਹਾਨੂੰ ਸਾਰਾ ਹੈਂਡਓਵਰ ਕਰਦੇ ਨੇ ਸਾਰਾ ਸਮਾਨ ਤੁਹਾਨੂੰ?
ਜਦੋਂ ਮੰਮੀ ਕੋਲ ਟਾਈਮ ਹੁੰਦਾ ਮੰਮੀ ਕਰਦੇ ਆ, ਵੈਸੇ ਮੋਸਟਲੀ ਮੇਰੇ ਮਿਸਿਸ ਕਰਦੇ ਆ।
ਸਵੇਰੇ ਕਿੰਨੇ ਵਜੇ ਨਿਕਲਦੇ ਹੋ?
ਮੈਂ ਸਵੇਰੇ ਕੋਈ ਅੱਠ ਵਜੇ ਉੱਠਦਾ, ਬੱਚਿਆਂ ਨੂੰ ਸਕੂਲ ਛੱਡ ਕੇ ਨੌ ਵਜੇ ਆਪਣਾ ਸਮਾਨ ਤਿਆਰ ਕਰਨ ਲੱਗਦਾ ਤੇ ਡੇਢ ਦੋ ਘੰਟੇ ਵਿੱਚ ਜੋ ਜੋ ਵੇਚਿਆ ਹੁੰਦਾ ਉਹ ਮੈਂ ਸੈੱਟ ਕਰ ਲੈਂਦਾ ਤੇ ਨਿਕਲਦਿਆਂ ਨਿਕਲਦਿਆਂ ਗਿਆਰਾਂ ਸਾਢੇ ਗਿਆਰਾਂ ਮੈਨੂੰ ਵੱਜ ਜਾਂਦੇ ਆ।
ਤੇ ਮੈਨੂੰ ਇਸ ਤੋਂ ਵੀ ਕੋਈ ਸੋਚਿਆ ਸੀ ਅ, ਲਾਲੀ ਜੀ ਇੰਨੀ ਤੁਹਾਨੂੰ ਮਿਹਨਤ ਕਰਨੀ ਪਊਗੀ ਜ਼ਿੰਦਗੀ 'ਚ, ਇੰਨਾ ਸੰਘਰਸ਼ ਕਰਨਾ ਪਿਆਊਗਾ? ਤੁਸੀਂ ਅਸੀਂ ਦੇਖਿਆ ਆਮ ਲੋਕਾਂ ਨਾਲੋਂ ਡਿਸੇਬਲ ਜੇ, ਚੰਗੀ ਤਰ੍ਹਾਂ ਚੱਲ ਨਹੀਂ ਸਕਦੇ, ਪੋਲੀਓ ਹੋਇਆ, ਪਰ ਫਿਰ ਵੀ ਤੁਸੀਂ ਮਿਹਨਤ ਤੋਂ ਕਦੀ ਭੱਜੇ ਨਹੀਂ ਜੀ। ਕੀ ਲੱਗਦਾ ਕਿ ਸੋਚਿਆ ਸੀ ਵੀ ਇੰਨੀ ਮਿਹਨਤ ਕਰਨੀ ਪਊਗੀ ਜ਼ਿੰਦਗੀ 'ਚ?
ਜੀ ਮਿਹਨਤ ਤੇ ਇਸ ਤਰ੍ਹਾਂ ਕਿ ਇਹ ਮੈਨੂੰ ਵਿਰਾਸਤ 'ਚ ਹੀ ਮਿਲਿਆ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਜਿਸ ਤਰ੍ਹਾਂ ਉਹ ਦੋਨੋਂ ਮੰਮੀ ਡੈਡੀ ਸਾਡੇ ਅਨਐਜੂਕੇਟਡ ਸੀਗੇ ਤੇ ਉਹਨਾਂ ਨੇ ਸੰਘਰਸ਼ ਕਰਕੇ ਸਾਨੂੰ ਚਾਰੇ ਭੈਣ ਭਰਾਵਾਂ ਨੂੰ ਪੜ੍ਹਾਇਆ ਉਸ ਵਕਤ ਜਦੋਂ ਕਿ ਸਾਰੇ ਲੋਕੀ ਆਪਣੇ ਬੱਚਿਆਂ ਨੂੰ ਕੰਮਾਂ 'ਤੇ ਭੇਜਦੇ ਸੀਗੇ। ਤੇ ਮੇਰੇ ਫਾਦਰ ਸਾਹਿਬ ਓ ਸੀ ਐਮ ਦੇ ਵਿੱਚ ਜੋਬ ਕਰਦੇ ਸੀ, ਪੰਜ ਵਜੇ ਉਹਨਾਂ ਨੇ ਆਉਣਾ, ਫਿਰ ਉੱਥੋਂ ਹੀ ਮੁੜ ਕੇ ਕਿਰਾਏ 'ਤੇ ਰਕਸ਼ਾ ਲੈਣਾ ਤੇ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਰਕਸ਼ਾ ਵਾਹ ਕੇ ਵਾਪਸ ਆਉਣਾ, ਤੇ ਇੰਨੀਆਂ ਤੰਗੀਆਂ ਤੁਰਸ਼ੀਆਂ ਨਾਲ ਉਹਨਾਂ ਨੇ ਸਾਨੂੰ ਪੜ੍ਹਾਇਆ। ਬਸ ਉਹੀ ਸੰਸਕਾਰ ਸਾਡੇ ਕੋਲ ਆ ਤੇ ਵਿਰਾਸਤ ਦੇ ਵਿੱਚ ਹੀ ਮਿਲਿਆ ਵੀ ਮਿਹਨਤ ਕਰਨੀ ਆ ਤੇ ਮਿਹਨਤ ਕਰਕੇ ਕੰਮਕਾਰ ਕਰਨਾ, ਜ਼ਿੰਦਗੀ ਜੀਣੀ ਹੈ, ਸੋਹਣੀ ਜੀਣੀ ਹੈ।
ਕੀ ਲੱਗਦਾ ਨਹੀਂ ਜਿਹੜੀ ਮਿਹਨਤ ਤੁਹਾਡੇ ਪਿਤਾ ਨੇ ਕੀਤੀ ਹੈ, ਜਿਵੇਂ ਤੁਸੀਂ ਦੱਸਿਆ ਪਹਿਲਾਂ ਓਸੀਐਮ 'ਚ ਕਰਦੇ ਕੰਮ ਕਰਦੇ ਸੀ, ਉਸ ਤੋਂ ਬਾਅਦ ਛੁੱਟੀ ਹੋ ਜਾਣੀ, ਫਿਰ ਰਸ਼ਕਾ ਚਲਾ ਕੇ ਜਾਂ ਗਿਆਰਾਂ ਗਿਆਰਾਂ ਵਜੇ ਘਰੇ ਆਉਣਾ, ਕੀ ਲੱਗਦਾ ਵੀ ਉਹ ਮਿਹਨਤ ਜਿਹੜੀ ਹੈ ਤੁਹਾ- ਉਹ ਜਿਹੜਾ ਜਜ਼ਬਾ ਵਾ ਤੁਹਾਡੇ ਵਿੱਚ ਵੀ ਆ ਗਿਆ? ਭਾਵੇਂ ਤੁਸੀਂ ਨਹੀਂ ਚੰਗਾ ਚੱਲ ਫਿਰ ਸਕਦੇ, ਪਰ ਫਿਰ ਵੀ ਮਿਹਨਤ ਜਿਹੜੀ ਕਰਨਾ ਤੁਹਾਡੇ ਪਰਿਵਾਰ ਦਾ ਕਿੱਤਾ ਵਾ, ਤੁਹਾਡੀ ਮਿਹਨਤ ਵਿੱਚ ਤੁਹਾਡੇ ਖੂਨ ਵਿੱਚ ਰਚਿਆ ਹੋਇਆ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਡੇ ਖੂਨ 'ਚ ਹੀ ਹੈ ਕਿਉਂਕਿ ਉਹਨਾਂ ਦੇ ਸੰਸਕਾਰ ਹੈ, ਉਹਨਾਂ ਨੇ ਸਾਰਾ ਸਮਝਾਇਆ ਵੀ ਮਿਹਨਤ ਕਰਨੀ ਹੈ, ਇਸ ਤਰ੍ਹਾਂ ਸੋਹਣਾ ਬਹਿਣਾ ਖਲੋਣਾ, ਚੰਗੀ ਜ਼ਿੰਦਗੀ ਜੀਣੀ ਹੈ, ਗਲਤ ਕੰਮ ਕੋਈ ਨਹੀਂ ਕਰਨਾ, ਤੇ ਉਹਦੇ ਨਾਲ ਅਸੀਂ ਮਿਹਨਤ ਕਰਦੇ ਹਾਂ ਵੇਖ ਆਪਣੇ ਦਿਮਾਗ ਨਾਲ ਕੁਛ ਵੀ ਮਤਲਬ ਚੰਗਾ ਕਰਨ ਦੀ ਕੋਸ਼ਿਸ਼ ਕਰੀਦੀ ਵੀ ਉਹਦਾ ਅਸਰ ਸਾਡੇ 'ਤੇ ਵੀ ਔਰ ਸਾਡੇ ਸਮਾਜ 'ਤੇ ਵੀ ਚੰਗਾ ਪਵੇ।
ਬਿਲਕੁਲ, ਤੁਸੀਂ ਦੇਖਿਆ ਇਹ ਜਿਹੜਾ ਨੌਜਵਾਨ ਆ ਇੰਦਰਜੀਤ ਸਿੰਘ ਲਾਲੀ ਇਸ ਦਾ ਨਾਂ ਆ, ਭਾਵੇਂ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ, ਪੋਲੀਓ ਦਾ ਸ਼ਿਕਾਰ ਹੋਇਆ, ਪਰ ਫਿਰ ਵੀ ਇਹਨੇ ਆਪਣੀ ਹਿੰਮਤ ਨਹੀਂ ਹਾਰੀ। ਫਿਰ ਵੀ ਆਪਣੇ ਇਹਨੇ ਜਿਹੜੇ ਜਜ਼ਬੇ ਨੇ, ਜਨੂੰਨ ਨੇ, ਉਸੇ ਤਰ੍ਹਾਂ ਕਾਇਮ ਨੇ ਜਿਸ ਤਰ੍ਹਾਂ ਆਮ ਇਨਸਾਨ ਦੇ ਹੁੰਦੇ ਨੇ। ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਇੱਕ ਮਾਤਾ ਜੀ ਘਰੇ ਇਹਨਾਂ ਦੇ, ਧਰਮ ਪਤਨੀ ਆ, ਦੋ ਬੱਚੇ ਨੇ, ਪਰ ਫਿਰ ਵੀ ਜਜ਼ਬਾ ਉਸੇ ਤਰ੍ਹਾਂ ਵਾ, ਆਮ ਲੋਕਾਂ ਵਾਂਗੂ ਹੀ ਕੰਮਕਾਰ ਕਰਦਾ। ਅਤੇ ਖਾਸ ਇੱਕ ਜਿਹੜਾ ਮੈਸੇਜ ਜਿਹੜਾ ਬਹੁਤ ਵਧੀਆ ਇਸ ਨੌਜਵਾਨ ਦਿੱਤਾ ਵੀ ਭਾਈ ਸਾਨੂੰ ਮਿਹਨਤ ਕਰਕੇ ਆਪਣੀ ਕਿਰਤ ਕਰਕੇ ਖਾਣਾ ਚਾਹੀਦੀ ਆ। ਜਿਵੇਂ ਦੱਸਿਆ ਵੀਰ ਨੇ ਵੀ ਇਹਨਾਂ ਦੇ ਪਿਤਾ ਜੀ ਓਸੀਐਮ ਵਿੱਚ ਡਿਊਟੀ ਕਰਦੇ ਸੀ ਨੌ ਤੋਂ ਪੰਜ, ਉਸ ਤੋਂ ਬਾਅਦ ਰਿਕਸ਼ਾ ਚਲਾ ਕੇ ਯਾਰ ਗਿਆਰਾਂ ਗਿਆਰਾਂ ਵਜੇ ਤੱਕ ਘਰੇ ਆਉਂਦੇ ਸੀ। ਮਿਹਨਤ ਕਰਦੇ ਸੀ, ਦੋ ਦੋ ਕੰਮ ਕਰਦੇ ਸੀ ਵੀ ਮੈਂ ਆਪਣਾ ਪਰਿਵਾਰ ਪਾਲਦਾ, ਆਪਾਂ ਆਪਣੇ ਬਾਲ ਬੱਚਿਆਂ ਨੂੰ ਪਾਲਦਾ, ਕਿਸੇ ਕਿਸਮ ਦੀ ਜਿਹੜੀ ਆ ਮੁਸ਼ਕਲ ਨਾ ਆਵੇ। ਜਿਵੇਂ ਦੱਸਿਆ ਵੀਰ ਨੇ ਵੀ ਲੋਕੀ ਉਸ ਟਾਈਮ ਤੇ ਆਪਣੇ ਬੱਚੇ ਜਿਹੜੇ ਸੀ ਕੰਮਾਂ ਕਾਰਾਂ ਤੇ ਭੇਜਦੇ ਸੀ ਜਦੋਂ ਸਮਾਂ ਮਾੜਾ ਸੀ, ਪਰ ਇਹਨਾਂ ਦੇ ਪਿਤਾ ਜੀ ਨੇ ਇਹਨਾਂ ਭੈਣ ਭਰਾਵਾਂ ਨੂੰ ਪੜ੍ਹਾਇਆ ਅਤੇ ਇਸ ਵੀਰ ਨੇ ਉਸ ਟਾਈਮ ਤੇ ਪਲੱਸ ਟੂ ਕੀਤੀ ਆ। ਬੜੀ ਹਿੰਮਤ, ਸ਼ਾਬਾਸ਼ ਹੈ ਨੌਜਵਾਨ ਦੇ, ਪਰ ਨੌਕਰੀ ਹਜੇ ਤੱਕ ਨਹੀਂ ਮਿਲੀ, ਪਰ ਫਿਰ ਵੀ ਜਿਹੜਾ ਮਿਹਨਤ ਕਰਨਾ ਹਜੇ ਵੀ ਜਾਰੀ ਹੈ ਇਸ ਨੌਜਵਾਨ ਵੱਲੋਂ। ਤੇ ਮੈਨੂੰ ਇਸ ਲਾਲੀ ਜੀ ਖਾਸ ਕਰਕੇ ਅਸੀਂ ਦੇਖਿਆ ਜਿਹੜੇ ਲੋਕ ਭੀਖ ਮੰਗਦੇ ਨੇ, ਅਸੀਂ ਦੇਖਿਆ ਆਪਣੇ ਆਪ ਨੂੰ ਲਾਚਾਰ ਸਮਝਦੇ ਨੇ, ਧਾਰਮਿਕ ਸਥਾਨ ਤੇ ਜਾ ਕੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਸਾਨੂੰ ਤੁਸੀਂ ਕੋਈ ਪੈਸਾ ਦੇ ਦਿਓ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ?
ਉਹਨਾਂ ਵਾਸਤੇ ਮੈਂ ਇਹੀ ਕਹਿਣਾ ਕਿ ਜੀ ਇਨਸਾਨ ਜਿੰਨੇ ਵੀ ਜੋਗਾ ਹੁੰਦਾ ਉਹਨੂੰ ਆਪਣੇ ਹਿਸਾਬ ਨਾਲ ਕੰਮਕਾਰ ਕਰਨਾ ਚਾਹੀਦਾ ਹੈ। ਤਕਰੀਬਨ ਇੱਕੋ ਹੀ ਜਿਹੀ ਚੀਜ਼ ਵੇਖਣੀ ਚਾਹੀਦੀ ਕਿ ਅਸੀਂ ਡਿਸੇਬਲ ਹਾਂ ਅਤੇ ਚਲੋ ਆਪਾਂ ਮੰਗ ਲਈਏ, ਆਪਾਂ ਥੋੜ੍ਹੇ ਤੋਂ ਥੋੜ੍ਹਾ ਵੀ ਕਮਾਉਣ ਦੀ ਕੋਸ਼ਿਸ਼ ਕਰੀਏ ਨਾ ਤਾਂ ਉਹ ਵਧੀਆ ਹੋ ਜਾਂਦਾ ਹੈ। ਇਸ ਕਰਕੇ ਆਪਣੇ ਹਿਸਾਬ ਨਾਲ ਜਿੰਨਾ ਕੁ ਆਪਾਂ ਨੂੰ ਸਰੀਰ ਦਿੱਤਾ ਹੈ, ਜਿੰਨਾ ਕੁ ਦਿਮਾਗ ਹੈ, ਉਹਦੇ ਨਾਲ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ।
ਤੇ ਮੈਨੂੰ ਇਸ ਅਸੀਂ ਦੇਖਿਆ ਲਾਲੀ ਹਮੇਸ਼ਾ ਕਦੀ ਰੱਬ ਦੇ ਨਾਲ, ਕਦੀ ਉਸ ਪਰਮਾਤਮਾ ਦੇ ਨਾਲ ਕਦੀ ਨਾਰਾਜ਼ਗੀ ਹੁੰਦੀ ਆ, ਕਦੀ ਗੁੱਸਾ ਗਿਲਾ ਹੁੰਦਾ ਵੀ ਰੱਬਾ ਮੈਨੂੰ ਤੂੰ ਬਾਕੀਆਂ ਬੱਚਿਆਂ ਨਾਲੋਂ ਮੈਨੂੰ ਤੂੰ ਚੰਗੀ ਤਰ੍ਹਾਂ ਰੱਖਦਾ, ਮੈਨੂੰ ਝੋਲੀ ਜਾਂ ਮੈਨੂੰ ਕਿਉਂ ਤੁਸੀਂ ਇਸ ਤਰ੍ਹਾਂ ਕਰਤਾ, ਕਦੀ ਗਿਲਵਾ ਸ਼ਿਕਵਾ ਹੁੰਦਾ ਉਸ ਪਰਮਾਤਮਾ ਨਾਲ ਕਦੀ?
ਨਹੀਂ ਜੀ, ਕਦੀ ਨਹੀਂ, ਕਦੀ ਨਹੀਂ ਗਿਲਾ ਸ਼ਿਕਵਾ, ਕਿਉਂਕਿ ਮੈਂ ਸਮਝਦਾ ਕਿ ਪਰਮਾਤਮਾ ਜੋ ਦਿੰਦਾ ਉਹ ਬਿਲਕੁਲ ਸਹੀ ਦਿੰਦਾ ਆ। ਆਹੀ ਆਪਣੇ ਮਨ ਨਾਲ ਸੋਚਦੇ ਕਿ ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਪਰ ਸ ਪਰਮਾਤਮਾ ਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਕੀ ਚਾਹੀਦਾ। ਉਹਨਾਂ ਨੇ ਜੋ ਦਿੱਤਾ ਉਹ ਬਿਲਕੁਲ ਠੀਕ ਆ, ਅਤੇ ਇਸ ਕਰਕੇ ਗਿਲਾ ਸ਼ਿਕਵਾ ਕਦੀ ਨਹੀਂ ਕੀਤਾ ਅਤੇ ਨਾ ਮੈਂ ਕਦੀ ਇਹ ਜਾ ਕੇ ਅਰਦਾਸ ਹੀ ਕੀਤੀ ਕਿ ਪਰਮਾਤਮਾ ਮੈਨੂੰ ਇਹ ਦੇਈਂ, ਉਹ ਦੇਈਂ, ਪਰ ਫਿਰ ਵੀ ਪਰਮਾਤਮਾ ਨੇ ਮੈਨੂੰ ਇੰਨਾ ਕੁਛ ਦਿੱਤਾ ਕਿ ਮੈਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਹੈਂਡੀਕੈਪ ਹੋਣ ਦੇ ਬਾਵਜੂਦ ਦੋ ਸੋਹਣੇ ਬੱਚੇ ਮਿਲਣਾ, ਮੈਂ ਸਮਝਦਾ ਕਿ ਮੈਂ ਸ਼ਹਿਨਸ਼ਾਹ ਹਾਂ।
ਕੀ ਲੱਗਦਾ ਨਹੀਂ ਇਹ ਪਰਮਾਤਮਾ ਨੇ ਆਪਣੀ ਔਕਾਤ ਤੋਂ ਵੱਧ ਦਿੱਤਾ ਵਾ? ਜਿਹੜਾ ਸੀ ਤੁਸੀਂ ਜਿਵੇਂ ਕਿਹਾ ਵੀ ਮੈਂ ਕਦੀ ਰੱਬ ਕੋਲ ਮੰਗਦਾ ਨਹੀਂ, ਪਰ ਰੱਬ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ। ਅਸੀਂ ਦੇਖਿਆ ਕਈ ਲੋਕ ਦਸ ਰੁਪਏ ਚੜਾ ਕੇ ਰੱਬ ਕੋਲ ਮਹਿੰਗੀ ਮਹਿੰਗੀ ਗੱਡੀਆਂ ਮੰਗ ਲੈਂਦੇ ਨੇ, ਪੈਸਾ ਦੌਲਤ ਮੰਗਦੇ ਨੇ, ਧਨ ਦੌਲਤ ਮੰਗਦੇ ਨੇ। ਕੀ ਲੱਗਦਾ ਇੰਨੀਆਂ ਖੁਆਇਸ਼ਾਂ ਜਿਹੜੀਆਂ ਬੰਦੇ ਨੂੰ ਨਹੀਂ ਰੱਖਣੀਆਂ ਚਾਹੀਦੀਆਂ, ਜੋ ਪਰਮਾਤਮਾ ਜਿੱਥੇ ਰੱਖਦਾ ਉਸੇ ਰਜ਼ਾ ਵਿੱਚ ਰਹਿਣਾ ਚਾਹੀਦਾ ਬੰਦੇ ਨੂੰ?
ਬਿਲਕੁਲ ਜੀ, ਰਜ਼ਾ 'ਚ ਰਹਿਣਾ ਚਾਹੀਦਾ ਹੈ, ਪਰ ਇਹਦੇ ਨਾਲ ਨਾਲ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਜਿੱਥੇ ਹੈਗੇ ਆ ਉਹਨੂੰ ਆਪਣੀ ਜ਼ਿੰਦਗੀ ਨੂੰ ਪ੍ਰਮੋਟ ਕਰੀਏ, ਆਪਾਂ ਤਰੱਕੀ ਕਰੀਏ। ਤਰੱਕੀ ਤੋਂ ਨਹੀਂ ਕਦੀ ਭੱਜਣਾ ਚਾਹੀਦਾ ਕਿ ਅਸੀਂ ਤਰੱ- ਧਿਆਨ ਪਿੱਛੇ ਵੱਲ ਕਰੀਏ। ਜੇ ਅੱਜ ਦਸ ਰੁਪਏ ਕਮਾਏ ਤੇ ਕੱਲ੍ਹ ਨੂੰ ਸਾਡਾ ਸੋਚਣਾ ਚਾਹੀਦਾ ਵੀ ਸੌ ਕਮਾਉਣਾ, ਜੇ ਸੌ ਕਮਾ ਲਿਆ ਤੇ ਸੋਚੋ ਕਿ ਹਜ਼ਾਰ ਕਮਾਉਣ ਤੱਕ ਪਹੁੰਚਣਾ ਹੈ। ਜੇ ਹਜ਼ਾਰ ਕਮਾਇਆ ਤੇ ਉਹਨੂੰ ਲੱਖਾਂ 'ਚ ਕਨਵਰਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਮੈਨੂੰ ਇਹ ਦੱਸੋ ਵੀ ਬੱਚੇ ਦਾ ਕੀ ਸੁਪਨਾ ਵਾ? ਆਪ ਤੁਸੀਂ ਪਲੱਸ ਟੂ ਪੜ੍ਹੇ ਹੋ, ਕੀ ਲੱਗਦਾ ਗਾ ਬੱਚਿਆਂ ਨੂੰ ਕੀ ਸੁਪਨਾ ਰੱਖਿਆ ਵਾ ਪੜ੍ਹਾ ਲਿਖਾ ਕੇ ਅਫਸਰ ਬਣਾਉਣ ਦਾ? ਕੀ ਮਨ 'ਚ ਟੀਚਾ, ਘਰ 'ਚ ਗਰੀਬੀ ਕਿਸ ਤਰ੍ਹਾਂ ਦੂਰ ਕਰਨੀ ਆ? ਘਰ ਦੇ ਜਿਹੜੇ ਸੁਪਨੇ ਹਰ ਇੱਕ ਮਾਂ ਬਾਪ ਦੇ ਹੁੰਦੇ ਨੇ, ਤੁਹਾਡਾ ਵੀ ਕੋਈ ਸੁਪਨਾ ਹੋਊਗਾ?
ਹਾਂਜੀ ਹਾਂਜੀ, ਬਹੁਤ ਸੁਪਨੇ ਆ ਜੀ। ਸਭ ਤੋਂ ਜ਼ਿਆਦਾ ਮੈਨੂੰ ਇਹੀ ਹੈ ਕਿ ਮੇਰੇ ਬੱਚੇ ਵੈਲ ਐਜੂਕੇਟਿਡ ਬਣਨ ਔਰ ਵੱਡੀਆਂ ਵੱਡੀਆਂ ਡਿਗਰੀਆਂ ਕਰਨ, ਵੱਡੇ ਵੱਡੇ ਆਫੀਸਰ ਬਣਨ। ਪਰ ਮੈਂ ਆਪਣੇ ਵੱਲੋਂ ਜਿਹੜਾ ਨਾ ਉਹ ਕੁਝ ਨਹੀਂ ਸੋਚਿਆ ਕਿ ਮੈਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਾਂ। ਜੋ ਬੱਚੇ ਦੀ ਸੋਚ ਹੋਊਗੀ, ਜੋ ਉਹਨਾਂ ਦਾ ਇੰਟਰਸਟ ਹੋਊਗਾ, ਉਹਦੇ ਹਿਸਾਬ ਨਾਲ ਮੈਂ ਉਹਨਾਂ ਨੂੰ ਕੋਆਪਰੇਟ ਕਰੂੰਗਾ।
ਮੈਨੂੰ ਇਹ ਦੱਸੋ ਵੀ ਖਾਸ ਕਰਕੇ ਜੀਵਨ ਸਾਥੀ ਤੁਹਾਡੇ ਇਸ ਤਰ੍ਹਾਂ ਦੇ ਨੇ, ਆਪਸ 'ਚ ਪੂਰਾ ਤਾਲਮੇਲ ਰੱਖਿਆ ਤੁਸੀਂ, ਕਦੀ ਇੱਕ ਦੂਜੇ ਦੀ ਕਦੀ ਮੁਸ਼ਕਲ ਤੇ ਨਹੀਂ ਆਈ ਤੁਹਾਨੂੰ ਜ਼ਿੰਦਗੀ ਕਦੀ?
ਨਹੀਂ ਜੀ, ਇਸ ਗੱਲੋਂ ਮੁਸ਼ਕਲ ਕਦੀ ਨਹੀਂ ਆਈ, ਕਿਉਂਕਿ ਮੇਰੀ ਮਿਸਿਜ ਉਹ ਜਿਹੜਾ ਵੀ ਉਹ ਦਿਮਾਗੋਂ ਇਸ ਤਰ੍ਹਾਂ, ਉਹਨੇ ਕਦੀ ਲੜਾਈ ਵਾਲੀ ਕੋਈ ਗੱਲ ਕੀਤੀ ਨਹੀਂ। ਉਹ ਵਿਚਾਰਾ ਇਹੋ ਜਿਹਾ ਸਾਥੀ ਮਿਲਿਆ ਮੈਨੂੰ ਕਿ ਜੇ ਉਹਨੂੰ ਕਹੀਏ ਧੁੱਪੇ ਬਹਿ ਜਾ ਤੇ ਹਿੱਲਣਾ ਨਹੀਂ ਆ, ਤੇ ਉਹਨੇ ਹਿੱਲਣਾ ਵੀ ਨਹੀਂ ਆ, ਕਿਉਂਕਿ ਉਹ ਉਹਨੇ ਆਪਣੀ ਸੋਚ ਹੀ ਨਹੀਂ ਹੈਗੀ। ਇਸ ਕਰਕੇ ਸਾਡੇ ਕਦੀ ਗਿਲਾ ਸ਼ਿਕਵਾ, ਕੋਈ ਲੜਾਈ ਝਗੜਾ ਹੁੰਦਾ ਹੀ ਨਹੀਂ।
ਮੈਨੂੰ ਇਹ ਦੱਸੋ ਵੀ ਅੱਜ ਤੁਹਾਡੇ ਪਿਤਾ ਜੀ ਦੇ ਹੁੰਦੇ ਕਿੰਨਾ ਖੁਸ਼ ਹੁੰਦੇ ਵੀ ਮੇਰਾ ਪੁੱਤ ਜਿਹੜਾ ਇੰਨੀ ਮਿਹਨਤ ਕਰ ਰਿਹਾ, ਭਾਵੇਂ ਨਹੀਂ ਜ਼ਿੰਦਗੀ 'ਚ ਚੱਲ ਫਿਰ ਸਕਦਾ ਸੀ, ਪਰ ਅੱਜ ਚੰਗੇ ਭਲੇ ਨੌਜਵਾਨ ਨਾਲੋਂ ਵੱਧ ਤੁਸੀਂ ਕਮਾਈ ਕਰਦੇ ਹੋ, ਮਿਹਨਤ ਕਰਦੇ ਹੋ। ਅੱਜ ਤੁਹਾਡੇ ਪਿਤਾ ਹੁੰਦੇ ਤੇ ਤੁਹਾਨੂੰ ਕਿੰਨਾ ਕੁ ਯਾਦ ਕਰਦੇ ਤੁਸੀਂ ਇਹਨਾਂ ਨੂੰ?
ਹਾਂਜੀ, ਉਹ ਪਹਿਲਾਂ ਬਹੁਤ ਖੁਸ਼ ਹੁੰਦੇ ਸੀਗੇ। ਉਹਨਾਂ ਨੇ ਆਪਣਾ ਪੋਤਰੀ ਨੂੰ ਵੀ ਵੇਖਿਆ, ਪੋਤਰੀ ਨੂੰ ਵੀ ਦੇਖਿਆ ਅਤੇ ਕੰਮਕਾਰ ਕਰਦਿਆਂ ਪਹਿਲਾਂ ਡੈਡੀ ਹੀ ਸਭ ਤੋਂ ਸਮਾਨ ਸਮੂਨ ਫੜਾਉਂਦੇ ਹੁੰਦੇ ਸੀਗੇ ਅਤੇ ਕਾਫੀ ਖੁਸ਼ ਹੁੰਦੇ ਸੀਗੇ। ਉਹ ਬੜਾ ਜਿੱਥੇ ਵੀ ਮਤਲਬ ਆਪਣੇ ਯਾਰਾਂ ਦੋਸਤ ਵੀ ਕਹਿਣਾ ਮੇਰਾ ਮੁੰਡੇ ਨੇ ਇੰਝ ਕੀਤਾ, ਉਂਝ ਕੀਤਾ। ਜਦੋਂ ਅਸੀਂ ਘਰ ਬਣਾਇਆ ਤਾਂ ਉਦੋਂ ਵੀ ਉਹ ਦੱਸਦੇ ਹੁੰਦੇ ਸੀ ਕਿ ਮੇਰੇ ਮੁੰਡੇ ਨੇ ਬਣਾਇਆ। ਹਾਂਜੀ, ਇਸ ਤਰ੍ਹਾਂ।
ਕੀ ਲੱਗਦਾ ਜਦੋਂ ਪਿਤਾ ਦੁਨੀਆ ਤੋਂ ਗਿਆ, ਕੀ ਲੱਗਦਾ ਸੀ ਇੱਕ ਬੰਦੇ ਦਾ ਹੌਸਲਾ ਟੁੱਟ ਜਾਂਦਾ ਵਾ? ਕੀ ਲੱਗਦਾ ਇਕੱਲਿਆਂ ਮਹਿਸੂਸ ਕੀਤਾ ਜਦੋਂ ਉਹ ਗਏ? ਉਸ ਤੋਂ ਬਾਅਦ ਕਿੰਨਾ ਕੁ ਜ਼ਿੰਦਗੀ ਗਮ ਲੱਗਾ, ਫਿਰ ਜ਼ਿੰਦਗੀ ਦੀ ਗਾਂਹ ਪਟਰੀ ਗੱਡੀ ਇਸੇ ਤਰ੍ਹਾਂ ਫਿਰ ਗਾਂਹ ਕਿਸ ਤਰ੍ਹਾਂ ਚਲਾਈ ਆਪਣੀ ਜ਼ਿੰਦਗੀ ਦੀ?
ਇਸ ਇਹ ਗਮ ਤਾਂ ਕਦੀ ਨਿਕਲ ਹੀ ਨਹੀਂ ਸਕਦਾ ਜੀ, ਕਿਉਂਕਿ ਉਹ ਭੁੱਲ ਹੀ ਨਹੀਂ ਸਕਦੇ। ਹੁਣ ਚੇਂਜਿੰਗ ਇਹ ਆ ਚੁੱਕੀ ਆ ਕਿ ਪਹਿਲਾਂ ਮੇਰਾ ਕੰਮ ਸੀਗਾ ਕਿ ਕੰਮ ਕਰਨਾ, ਪੈਸੇ ਲਿਆਉਣੇ ਅਤੇ ਉਹਨਾਂ ਨੂੰ ਦੇ ਦੇਣੇ, ਉਹਨਾਂ ਨੇ ਖਰਚਣੇ ਵਰਤਣੇ। ਹੁਣ ਪਤਾ ਲੱਗਦਾ ਹੈ ਡੈਡੀ ਨਹੀਂ ਹੈਗੇ ਵੀ ਕਿਸ ਤਰ੍ਹਾਂ ਵਰ ਕਮਾਉਣਾ ਸੌਖਾ ਆ, ਜਿਹੜਾ ਘਰ ਦੇ ਹਿਸਾਬ ਨਾਲ ਖਰਚਣਾ ਉਹ ਬਹੁਤ ਔਖਾ। ਹੁਣ ਛੋਟੀ ਛੋਟੀ ਚੀਜ਼ ਵੀ ਜਿਹੜੀ ਆ ਉਹ ਮੈਨੂੰ ਲਿਆਉਣੀ ਪੈਂਦੀ ਆ, ਸਿਲੰਡਰ ਭਰਾ ਕੇ ਲਿਆਉਣਾ, ਛੋਟੀ ਛੋਟੇ ਘਰ ਦੇ ਸੌਦੇ ਨਿੱਕੇ ਨਿੱਕੇ ਉਹ ਸਭ ਮੈਨੂੰ ਹੀ ਲਿਆਉਣੇ ਪੈਂਦੇ ਆ। ਉਸ ਤੋਂ ਪਹਿਲਾਂ ਇਹ ਸਾਰੇ ਕੰਮ ਡੈਡੀ ਕਰਦੇ ਸੀਗੇ।
ਮੈਨੂੰ ਇਸ ਭੈਣਾਂ ਦੀ ਗੱਲ ਕਰੀਏ, ਭੈਣਾਂ ਹਮੇਸ਼ਾ ਆਪਣੇ ਜਿਹੜੀਆਂ ਭਰਾ ਦੀਆਂ ਦੁਆਵਾਂ ਮੰਗਦੀਆਂ ਨੇ ਆਪਣੀ ਭਰਾ ਦੀ ਲੰਮੀ ਉਮਰ ਵਾਸਤੇ। ਜੋ ਰੱਖੜੀ ਦਾ ਤਿਉਹਾਰ ਹੁੰਦਾ ਵਾ, ਭੈਣਾਂ ਆਉਂਦੀਆਂ ਨੇ, ਕਿੰਨੇ ਖੁਸ਼ ਹੁੰਦੀਆਂ ਨੇ ਕਿ ਸਾਡਾ ਭਰਾ ਭਾਵੇਂ ਨਹੀਂ ਚੱਲ ਫਿਰ ਸਕਦਾ ਪਰ ਮਿਹਨਤ ਕਰ ਰਿਹਾ, ਘਰ-ਬਾਰ ਬਣਾ ਲਿਆ ਵੀਰ ਨੇ, ਅੱਜ ਰੋਟੀ ਸੋਹਣੀ ਖਾਣ ਦਿਆ। ਭੈਣਾਂ ਖੁੱਲੀਆਂ ਖੁਸ਼ ਹੁੰਦੀਆਂ ਸੀ।
ਹਾਂਜੀ, ਬਹੁਤ ਖੁਸ਼ ਹੁੰਦੀਆਂ ਜੀ ਅਤੇ ਬੱਚਿਆਂ ਨਾਲ ਇੰਨਾ ਲਾਡ ਪਿਆਰ ਕਰਦੀਆਂ ਬਹੁਤ ਜ਼ਿਆਦਾ। ਅਤੇ ਉਹ ਵੀ ਚੱਲ ਦੋਵੇਂ ਮੇਰੀਆਂ ਭੈਣਾਂ ਜਿਹੜੀਆਂ ਉਹ ਵੀ ਮਜ਼ਦੂਰੀ ਮਜ਼ਦਾਰੀ ਕਰਦੀਆਂ, ਅਤੇ ਉਹਨਾਂ ਨੇ ਇਹ ਸੋਚਿਆ ਵੀ ਸਾਡੇ ਕੋਲ ਜਦੋਂ ਇਹ ਬੱਚੇ ਵੱਡੇ ਹੋਣਗੇ ਇਹਨਾਂ ਨੂੰ ਕੁਛ ਦਿੱਤਾ ਨਹੀਂ ਜਾਣਾ, ਪਰ ਉਹਨਾਂ ਨੇ ਸੁਕੰਨਿਆ ਸਮਰਿੱਧੀ ਯੋਜਨਾ ਖਾਤਾ ਮੇਰੀ ਗੁੜੀਆ ਦਾ ਖੁਲ੍ਹਾਇਆ। ਉਹ ਦੋਨੇ ਭੈਣਾਂ ਢਾਈ ਢਾਈ ਸੌ ਰੁਪਈਆ ਹਰ ਮਹੀਨੇ ਉਹਦੇ ਨਾਂ 'ਤੇ ਜਮ੍ਹਾਂ ਕਰਾਉਂਦੀਆਂ। ਅਤੇ
ਲੱਗਦਾ ਨਹੀਂ ਕਿ ਭੂਆ ਦਾ ਜਿਹੜਾ ਪਿਆਰ ਹੈ, ਇੱਕ ਜਿਹੜਾ ਭੂਆ ਦਾ ਇੱਕ ਜਜ਼ਬਾ ਹੁੰਦਾ ਆਪਣੇ ਭੂਆ ਭਤੀਜੇ ਦੇ ਪ੍ਰਤੀ, ਭਤੀਜਿਆਂ ਪ੍ਰਤੀ, ਉਹ ਜਿਹੜਾ ਅੱਜ ਵੀ ਹੈਗਾ ਵਾ, ਭਾਵੇਂ ਗਰੀਬੀ ਹਾਲਾਤ 'ਚ ਆ, ਤੁਸੀਂ ਦੱਸਿਆ, ਭਾਵੇਂ ਮਿਹਨਤ ਕਰਦੀਆਂ ਨੇ ਘਰਾਂ 'ਚ ਕੰਮ, ਜਿੱਥੇ ਮਰਜ਼ੀ ਕੰਮ ਕਰਕੇ, ਪਰ ਇੱਕ ਸੁਪਨਾ ਵਾ ਵੀ ਆਪਣੇ ਭਤੀਜਾ ਜਾਂ ਭਤੀਜੇ ਦੇ ਕੋ ਵਾਸਤੇ ਕੁਛ ਜੋੜ ਦਈਏ, ਕੋਈ ਪੈਸੇ ਦੇ ਸਕੀਏ। ਇੱਕ ਬੜੀ ਵੱਡੀ ਰਕਮ ਹੁੰਦੀ ਆ ਉਹ ਢਾਈ ਦੋ ਸੌ ਰੁਪਈਆ ਹਰ ਵਾਰ ਮਹੀਨੇ ਕੱਢਣਾ ਆਪਣੀ ਮਿਹਨਤ ਦੀ ਕਮਾਈ ਵਿੱਚੋਂ, ਸ਼ਾਇਦ ਵੀ ਬੱਚਿਆਂ ਦੇ ਕਿਤੇ ਪੜ੍ਹਾਈ ਦੇ ਕੰਮ ਆਊਗਾ ਜਾਂ ਬੱਚਿਆਂ ਦੇ ਕਿਤੇ ਵਿਆਹ 'ਚ ਕੰਮ ਆਊਗਾ ਜੀ।
ਹਾਂਜੀ, ਉਹ ਬੜਾ ਪਿਆਰ ਕਰਦੇ ਆ ਜੀ, ਉਹਨਾਂ ਦਾ ਕਹਿ ਨਹੀਂ ਸਕਦਾ। ਅਤੇ ਬੱਚਿਆਂ ਨੂੰ ਲੈ ਕੇ ਜਾਣਾ, ਕਿਸੇ ਵੇਲੇ ਬਿਮਾਰ ਬਮੂਰ ਹੋ ਜਾਂਦੇ ਆ, ਉਹਨਾਂ ਨੇ ਹੀ ਜਾਣਾ। ਜਦੋਂ ਦੋਨੇ ਬੱਚਿਆਂ ਦੀ ਡਿਲੀਵਰੀਆਂ ਹੋਈਆਂ, ਦੋਨੇ ਭੈਣਾਂ ਨੇ ਹੀ ਸਾਰਾ ਹੋਸਪਿਟਲ ਵਿੱਚ ਸਾਂਭ ਸੰਭਾਲ ਕੀਤੀ ਆ, ਅਤੇ ਹੋਰ ਵੀ ਕੋਈ ਕੰਮ ਹੁੰਦਾ ਉਹ ਸਾਰਾ ਉਹੀ ਕਰਦੀਆਂ।
ਲਾਲੀ ਵੀ ਦੱਸੋ ਵੀ ਜ਼ਿੰਦਗੀ 'ਚ ਜਿਸ ਤਰ੍ਹਾਂ ਦੀ ਤੁਸੀਂ ਮੜਾ ਤੇ ਜਿਸ ਤਰ੍ਹਾਂ ਦੇ ਪੜਾਅ ਤੇ ਜਾ ਰਹੇ ਹੋ, ਇੱਕ ਸੰਘਰਸ਼ ਵੀ ਕਰਨਾ ਪੈਂਦਾ ਤੁਹਾਨੂੰ। ਤੇ ਮੈਨੂੰ ਇਹ ਦੱਸੋ ਵੀ ਜਿਸ ਤਰ੍ਹਾਂ ਪਹਿਲੇ ਦਿਨ ਤੁਸੀਂ ਸ਼ੁਰੂਆਤ ਕੀਤੀ ਸੀ, ਅੱਜ ਤੇ ਭਾਵੇਂ ਤੁਹਾਡੇ ਕੋਲ ਵਾਜਾ ਆ ਗਿਆ ਬੋਲਣ ਵਾਲਾ, ਜਦੋਂ ਪਹਿਲੇ ਦਿਨ ਜਿਸ ਦੀ ਸ਼ੁਰੂਆਤ ਕੀਤੀ ਸੀ ਹੋਕਾ ਦਿੱਤਾ ਸੀ, ਆਵਾਜ਼ ਦਿੱਤੀ ਸੀ, ਅੱਜ ਇੱਕ ਵਾਰੀ ਇੱਕ ਵਾਰੀ ਫਿਰ ਤੋਂ ਉਸ ਆਵਾਜ਼ ਦੇ ਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕੀ ਸਮਾਨ ਇੰਦਰਜੀਤ ਸਿੰਘ ਲਾਲੀ ਵੇਚਦਾ, ਇੱਕ ਵਾਰੀ ਸਮਾਨ ਜਿਹੜਾ ਤੁਸੀਂ ਹੋਕਾ ਦਿੰਦੇ ਸੀ ਆਵਾਜ਼ ਦਾ, ਆਪਣੀ ਇੱਕ ਆਵਾਜ਼ ਰਾਹੀਂ ਸਾਂਝੀ ਕਰਦੇ ਹੋ।
ਸਮਾਨ ਜੀ ਮੇਰੇ ਕੋਲ ਹੁੰਦਾ ਹੈ, ਪਲਾਸਟਿਕ ਦੇ ਸਾਰੇ ਭਾਂਡੇ ਹੁੰਦੇ ਆ ਔਰ ਸਟੀਲ ਸਿਲਵਰ ਥੋੜ੍ਹਾ ਬਹੁਤਾ ਰੱਖਿਆ। ਬਾਕੀ ਹੌਕਿੰਗਸ ਦੇ ਕੋਈ ਵੀ ਪ੍ਰੋਡਕਟ ਤੁਸੀਂ ਮੇਰੇ ਕੋਲ ਮੰਗਵਾ ਸਕਦੇ ਹੋ। ਉਹਨਾਂ 'ਤੇ ਕਹਿਣ ਤੋਂ ਭਾਵ ਕਿ ਜੂਸਰ, ਕੁੱਕਰ ਐਰਾ ਵਗੈਰਾ ਕੋਈ ਵੀ ਚੀਜ਼ ਆਰਡਰ 'ਤੇ ਕਸਟਮਰ ਮੈਨੂੰ ਕਹਿ ਦਿੰਦੇ, ਮੈਂ ਉਹਨਾਂ ਨੂੰ ਲਿਆ ਕੇ ਦੇ ਦਿੰਦਾ, ਕਿਉਂਕਿ ਫੇਰੇ 'ਤੇ ਛੋਟੀਆਂ ਚੀਜ਼ਾਂ ਹੀ ਹੁੰਦੀਆਂ। ਅਤੇ ਬਾਕੀ ਆਵਾਜ਼ ਮੈਂ ਇਸ ਤਰ੍ਹਾਂ ਦੇਣੀ ਸ਼ੁਰੂ ਕੀਤੀ ਸੀਗੀ, ਚਾਹ ਪੋਣੀਆਂ ਲਓ, ਸਾਬਣਦਾਨੀਆਂ ਮੱਗ ਲਓ ਜੀ, ਬਾਲਟੀਆਂ ਲਓ, ਛਾਨੀਆਂ ਲਓ, ਛਿੱਕੂ ਲਓ, ਟਰੇ ਲਓ, ਡਸਟਬੀਨ ਲਓ ਜੀ, ਚੁੰਡੀਆਂ ਲਓ, ਟਿਫਨ ਲਓ, ਸ਼ੀਸ਼ੇ ਲਓ ਜੀ, ਸਟੀਲ ਦੀਆਂ ਕੌਲੀਆਂ ਲਓ, ਗਲਾਸ ਲਓ, ਮਿਲਕ ਪੋਟ ਲਓ ਜੀ, ਸਿਲਵਰ ਦੀਆਂ ਕੜਾਹੀਆਂ ਲਓ, ਪਤੀਲੀਆਂ ਲਓ, ਫਰਾਈ ਪੈਨ ਲਓ ਜੀ।
ਕੀ ਲੱਗਦਾ ਉਹਨਾਂ ਦਾ ਲਾਲੀ ਜੀ, ਖਾਸ ਕਰਕੇ ਜਿਵੇਂ ਅੱਜ ਕੱਲ੍ਹ ਹੁਣ ਚੱਲ ਪਿਆ ਸਪੀਕਰ ਚੱਲ ਪਿਆ, ਰਿਕਾਰਡਿੰਗ ਚੱਲ ਪਈ ਆ, ਇੱਕ ਜਿਹੜੀ ਆਵਾਜ਼ ਡੇਲੀ ਮਾਰਨੀ ਕਿਸੇ ਨੂੰ, ਜਿਹੜਾ ਕਿਤੇ ਕਿਤੇ ਗਲਾ ਵੀ ਬਹਿ ਜਾਂਦਾ ਸੀ ਬੰਦੇ ਦਾ, ਕਦੇ ਥੱਕ ਵੀ ਜਾਂਦਾ ਸੀ, ਕੀ ਲੱਗਦਾ ਥੋੜ੍ਹਾ ਜਿਹਾ ਹੁਣ ਆਪਾਂ ਨੂੰ ਹੌਸਲਾ ਹੋ ਗਿਆ ਵਾ, ਉਹ ਜਿਹੜਾ ਸਪੀਕਰ ਔਨ ਕਰ ਦਈਦਾ ਰਿਕਾਰਡ ਕਰਕੇ ਸਾਰੀ ਦੇਰ ਉਹ ਚੱਲਦਾ ਰਹਿੰਦਾ ਵਾ?
ਹਾਂਜੀ, ਸਪੀਕਰ ਦਾ ਬੜਾ ਫਰਕ ਪੈ ਗਿਆ ਜੀ। ਇਹ ਹੁਣ ਦੋ ਸਾਲ ਹੋ ਗਏ ਮੈਨੂੰ ਲਿਆਂਦਿਆਂ ਨੂੰ, ਅਤੇ ਉਸ ਤੋਂ ਪਹਿਲਾਂ ਅਠਾਰਾਂ ਸਾਲ ਇਸੇ ਤਰ੍ਹਾਂ ਹੀ ਆਵਾਜ਼ ਹੀ ਦਿੱਤੀ ਹੈ। ਅਤੇ ਆਵਾ ਹਾਂਜੀ ਆਵਾਜ਼ ਦਿੰਦਿਆਂ ਬੜਾ ਔਖਾ ਹੁੰਦਾ, ਇੱਕ ਤਾਂ ਸਮਾਨ ਨੂੰ ਖਿੱਚਣਾ, ਥਕਾਵਟ ਹੋਣੀ, ਉੱਪਰੋਂ ਆਵਾਜ਼ ਦੇਣੀ, ਅਤੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਹੁੰਦੀ ਸੀ, ਬਾਰ ਬਾਰ ਪਿਆਸ ਲੱਗਣੀ। ਇਸ ਕਰਕੇ ਨਾਲ ਹੁਣ ਸਪੀਕਰ ਦਾ ਇਹ ਆ ਵੀ ਉਹ ਲਾ ਦਈਦਾ, ਆਰਾਮ ਨਾਲ ਤੁਰੇ ਰਹੀਦਾ, ਇਹ ਫਰਕ ਪੈ ਗਿਆ।
ਬਿਲਕੁਲ ਜੀ, ਤੁਸੀਂ ਦੇਖਿਆ ਅੱਜ ਤੁਹਾਨੂੰ ਇੱਕ ਸੱਚੀ ਕਹਾਣੀ ਜਿਹੜੀ ਦਿਖਾਈ ਹੈ ਇਸ ਨੌਜਵਾਨ ਦੀ, ਜਿਸ ਦਾ ਨਾਂ ਇੰਦਰਜੀਤ ਸਿੰਘ ਲਾਲੀ, ਅੰਮ੍ਰਿਤਸਰ ਦੇ ਘਨਪੁਰ ਕਾਲਿਆਂ ਦਾ ਰਹਿਣ ਵਾਲਾ ਨੌਜਵਾਨ ਹੈ। ਇੱਕ ਆਮ ਤੇ ਸਧਾਰਨ ਪਰਿਵਾਰ ਜਿਸ ਨੌਜਵਾਨ ਨੇ ਜਨਮ ਲਿਆ, ਪਿਤਾ ਨੇ ਬਹੁਤ ਮਿਹਨਤ ਕੀਤੀ ਹੈ। ਜਿਵੇਂ ਦੱਸਿਆ ਲਾਲੀ ਵੀਰ ਨੇ ਵੀ ਪਿਤਾ ਪਹਿਲਾਂ ਓਸੀਐਮ 'ਚ ਲੱਗੇ ਰਹੇ ਨੇ, ਨੌਂ ਤੋਂ ਪੰਜ ਡਿਊਟੀ ਕਰਦੇ ਸੀ, ਕੱਪੜੇ ਦੀ ਫੈਕਟਰੀ ਓਸੀਐਮ ਬਹੁਤ ਵੱਡੀ ਫੈਕਟਰੀ ਆ, ਅਤੇ ਉਸ ਤੋਂ ਬਾਅਦ ਸ਼ਾਮ ਨੂੰ ਰਸ਼ਕਾ ਚਲਾ ਕੇ ਰਾਤ ਗਿਆਰਾਂ ਵਜੇ ਤੱਕ ਘਰੇ ਆਉਂਦੇ ਸੀ ਵੀ ਆਪਣੇ ਬਾਲ ਬੱਚਿਆਂ ਨੂੰ ਵਧੀਆ ਪੜ੍ਹਾਈ ਦੇ ਸਕਾਂ, ਵਧੀਆ ਰੋਟੀ ਦੇ ਸਕਾਂ। ਉਹ ਖੂਨ ਉਹ ਜਜ਼ਬਾ ਜਿਹੜਾ ਵਾ ਅਗਾਂਹ ਬੱਚਿਆਂ ਦੇ ਵਿੱਚ ਵੀ ਆ, ਲਾਲੀ ਵੀਰ ਦੇ ਵਿੱਚ ਵੀ ਆ, ਜਿਹੜਾ ਕਿ ਨੌਜਵਾਨ ਲਾਲੀ ਤੁਸੀਂ ਦੇਖਿਆ ਕਿਸ ਤਰ੍ਹਾਂ ਮਿਹਨਤ ਕਰ ਰਿਹਾ, ਭਾਵੇਂ ਹੈਂਡੀਕੈਪ ਹੈ, ਭਾਵੇਂ ਬਚਪਨ ਤੋਂ ਪੋਲੀਓ ਹੋਇਆ ਸੀ, ਇੱਕ ਡਾਕਟਰ ਦੀ ਲਾਪਰਵਾਹੀ ਕਰਕੇ ਜਿਵੇਂ ਦੱਸਿਆ ਵੀਰ ਨੇ ਵੀ ਇੱਕ ਸਾਲ ਦਾ ਸੀ ਬੁਖਾਰ ਚੜ੍ਹ ਗਿਆ ਇੰਜੈਕਸ਼ਨ ਲਾਉਣ ਨਾਲ, ਉਸ ਤੋਂ ਬਾਅਦ ਜਿਹੜਾ ਲੱਤਾਂ ਦੋਵੇਂ ਖਲੋ ਗਈਆਂ ਵੀਰ ਦੀਆਂ। ਸੁਪਨੇ ਬਹੁਤ ਵੱਡੇ ਵੇਖੇ ਸੀ, ਪਰ ਸੁਪਨੇ ਕਿਤੇ ਅਧੂਰੇ ਜਾਪਦੇ ਨਜ਼ਰ ਆਏ। ਅੱਜ ਅਠਾਰਾਂ ਸਾਲ ਹੋ ਗਏ ਇਸ ਵੀਰ ਨੂੰ ਜ਼ਿੰਦਗੀ ਦੇ ਸੰਘਰਸ਼ ਨਾਲ ਲੜਦਿਆਂ ਨੂੰ, ਅਤੇ ਜਿੱਥੇ ਲੋਕ ਆਪਣੇ ਆਪ ਨੂੰ ਹੈਂਡੀਕੈਪ ਮਹਿਸੂਸ ਕਰਦੇ ਨੇ, ਜਿੱਥੇ ਆਪਣੇ ਆਪ ਨੂੰ ਭੀਖ ਮੰਗਿਆ ਮਹਿਸੂਸ ਕਰਦੇ ਨੇ, ਪਰ ਇਹ ਨੌਜਵਾਨ ਜਿਹੜਾ ਕਿ ਨਾ ਕਿਸੇ ਅਗਾੜੀ ਹੱਥ ਅੜਦਾ, ਪਰ ਆਪਣੇ ਆਪ ਹੀ ਮਿਹਨਤ ਕਰਕੇ ਕਮਾਈ ਕਰਕੇ ਜਿਹੜਾ ਨੌਜਵਾਨ ਖਾ ਰਿਹਾ। ਤੁਸੀਂ ਦੇਖਿਆ ਲਾਲੀ ਦੀ ਜਿਹੜੀ ਸੱਚੀ ਕਹਾਣੀ ਹੈ ਸਾਡੇ ਦਰਸ਼ਕਾਂ ਨੂੰ ਸਾਂਝੀ ਕਰਾਂਗੇ। ਜੇਕਰ ਤੁਹਾਨੂੰ ਚੰਗੀ ਲੱਗੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਲਾਲੀ ਜੀ, ਕੋਈ ਸੁਨੇਹਾ ਦੇਣਾ ਚਾਹੋਗੇ ਜਾਂਦਿਆਂ ਨੇ ਆਪਣੇ ਦਰਸ਼ਕਾਂ ਨੂੰ? ਕੋਈ ਜ਼ਰੂਰ ਸੁਨੇਹਾ ਦੇ ਦਿਓ, ਤੁਸੀਂ ਕਿਰਤ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸੁਨੇਹਾ ਨਹੀਂ ਜੀ, ਮੈਂ ਸਿਰਫ ਇੱਕ ਬੇਨਤੀ ਕਰ ਸਕਦਾ ਆਪਣੇ ਛੋਟੇ ਭੈਣ ਭਰਾ ਜਿਹੜੇ ਵੀ ਆ, ਖਾਸ ਕਰਕੇ ਉਹ ਜਿਹੜੇ ਨਸ਼ਾ ਕਰ ਰਹੇ ਆ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਨਸ਼ੇ ਨਾਲ ਕੀ ਹੁੰਦਾ ਕਿ ਇੱਕ ਤੇ ਸਾਡੇ ਤੇ ਬੋਝ ਪੈਂਦਾ, ਸਾਡੇ ਪਰਿਵਾਰ ਤੇ ਬੋਝ ਪੈਂਦਾ, ਸਾਡੇ ਪੂਰੇ ਸਮਾਜ ਤੇ ਬੋਝ ਪੈਂਦਾ ਔਰ ਸਰਕਾਰਾਂ ਕੋਲ ਉਨੀਆਂ ਪਾਲਿਸੀਆਂ ਨਹੀਂ ਬਣਾਈਆਂ ਜਾਂਦੀਆਂ ਕਿਉਂਕਿ ਉਹਨਾਂ ਦਾ ਧਿਆਨ ਹੀ ਇਸ ਚੀਜ਼ ਵੱਲ ਰਹਿੰਦਾ ਹੈ। ਪਰ ਜੇ ਆਪਾਂ ਨਸ਼ਾ ਨਾ ਕਰੀਏ, ਘੱਟ ਤੋਂ ਘੱਟ ਕਮਾਈ ਵੀ ਕਰੀਏ, ਡੇਢ ਦੋ ਸੌ ਰੁਪਈਆ, ਤਿੰਨ ਸੌ ਰੁਪਈਆ ਵੀ ਬਣਾਈਏ ਨਾ, ਤੇ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲਣ ਲੱਗ ਪੈਂਦੀ ਆ। ਉਸ ਤੋਂ ਬਾਅਦ ਅਸੀਂ ਕੋਈ ਚੰਗਾ ਕੰਮ ਕਰ ਸਕਦੇ ਹਾਂ ਕਿ ਜ਼ਿਆਦਾ ਕਮਾਈ ਕਰੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਵੇਖਿਆ ਵੀਰ ਨੇ ਇੱਕ ਸੁਨੇਹਾ ਦਿੱਤਾ ਸਾਰਿਆਂ ਨੌਜਵਾਨਾਂ ਨੂੰ ਵੀ ਭਾਈ ਨਸ਼ਾ ਨਹੀਂ ਕਰਨਾ ਚਾਹੀਦਾ, ਹਮੇਸ਼ਾ ਆਪਣੇ ਹੱਥੀਂ ਕਿਰਤ ਕਰਨੀ ਚਾਹੀਦੀ ਹੈ, ਮਿਹਨਤ ਕਰਨੀ ਚਾਹੀਦੀ ਹੈ, ਫਿਰ ਜਾ ਕੇ ਪਰਿਵਾਰ ਦਾ ਪੇਟ ਪਾਲ ਸਕਦਾ ਤੇ ਤੁਸੀਂ ਵਧੀਆ ਰੋਟੀ ਖਾ ਸਕਦੇ ਹੋ। ਆਪਣੇ ਮਾਂ ਪਿਓ ਦਾ ਧਿਆਨ ਰੱਖੋ, ਆਪਣੇ ਮਾਂ ਪਿਓ ਦੀ ਜਿਹੜੀ ਸੇਵਾ ਕਰੋ, ਕਿਉਂਕਿ ਮਾਂ ਬਾਪ ਜਿਹੜੀ ਜ਼ਿੰਦਗੀ 'ਚ ਨਹੀਂ ਲੱਭਦੇ, ਅਤੇ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਈ ਤੇ ਵਧੀਆ ਪਰਵਰਿਸ਼ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।